ਬਰਸੀਨ ਹੈ ਜੀ, ਇਹ 8-10 ਕਟਾਈਆਂ ਦਿੰਦੀ ਹੈ ਜੀ। ਪਿਓਰ ਹਾੜੂ ਹੈ ਜੀ, ਜਿਹੜਾ BL10 ਦਿੰਦੀ ਹੈ ਨਾ ਲੁਧਿਆਣਾ ਯੂਨੀਵਰਸਿਟੀ, ਉਹ ਵੈਰਾਈਟੀ ਹੈ ਜੀ ਪਿਓਰ ਜੀ।
ਹਾਂਜੀ, ਨਹੀਂ ਉਹ ਵੈਰਾਈਟੀ ਤਾਂ ਹੈਗੀ ਹੈ, ਇਹਦੇ ਵਿੱਚ ਬੇਲ ਜੀ ਤਾਂ ਨਹੀਂ ਹੋ ਜੋ ਅਮਰ ਵੇਲ ਹੋ ਜਾਂਦੀ ਹੁੰਦੀ ਆਮ ਤੌਰ ਤੇ ਬਰਸੀਨਾਂ 'ਚ।
ਨਾ ਜੀ ਨਾ ਜੀ ਨਾ, ਇਹੋ ਜਿਹਾ ਕੁਛ ਨਹੀਂ ਹੈ ਜੀ।
ਕਰ ਲਈਏ
ਸਰੋਂ ਬਹੁਤ ਵਧੀਆ ਜੀ ਆਪਣੀ ਕਰਤਾਰ 313 ਦੇ ਨਾਂ ਤੇ ਜੀ।
ਜੀ।
ਤੇ ਇਹਦੀ ਝਾੜ ਹੈ ਜਿਹੜਾ ਇਹ 12 ਤੋਂ 14 ਕੁਇੰਟਲ ਆਉਂਦਾ ਜੀ ਇਹ।
ਜੀ।
ਤੇ 15 ਮਾਰਚ ਤੱਕ ਇਹਦੀ ਆਪਣੀ ਕਟਾਈ ਹੋ ਜਾਂਦੀ ਹੈ ਜੀ ਇਹਦੀ।
ਇਹ ਗੇਤੀ ਗੇਤੀ ਦੱਸੋ ਵੀ ਕੋਈ ਇਸ ਤਰ੍ਹਾਂ ਦੀ ਹੈਗੀ ਆ ਆਪਣੇ ਕੋਲੇ ਕਣਕ ਵੀ ਜਿਹੜੀ ਬਹੁਤ ਸੈੱਲ ਵਾਲੇ ਏਰੀਏ 'ਚ, ਜਿਹੜਾ ਸਲਾਬ ਦਾ ਏਰੀਆ ਹੋਵੇ, ਕਿਉਂਕਿ ਬਹੁਤ ਸਾਰੇ ਏਰੀਏ ਇਹੋ ਜਿਹੇ ਹੁੰਦੇ ਆ ਵੀ ਜਿੱਥੇ ਸੈੱਲ ਜ਼ਿਆਦਾ, ਜਿਵੇਂ ਓਵਰ ਸਾਈਡ ਏਰੀਆ ਹੋ ਗਿਆ ਵਿੱਚ ਤੇ ਉੱਪਰ ਰੇਜ ਜ਼ਿਆਦਾ, ਸੋਕ ਨਾ ਮੰਨਦੀ ਹੋਵੇ ਕਣਕ, ਹੈਗੀ ਆ ਕਿਹੜੀ?
ਪਾਲੇ ਇਹਦੀ। ਹਾਂਜੀ, ਹੈਗੀ ਹੈ ਜੀ। ਜਦ ਹਾਂਜੀ, ਹੈਗੀ ਹੈ। ਹਾਂਜੀ, ਹੈਗੀ ਹੈ ਜੀ। KRL।
ਪੰਚ, ਐਕਸ ਸਰਪੰਚ ਲਾਂਬੇ ਤੋਂ।
ਜੀ ਸਰਪੰਚ ਸਾਹਿਬ।
ਮੈਂ 500 ਕਿੱਲੇ ਦੀ, 500 ਏਕੜ ਦੀ, 500 ਕਿੱਲੇ ਦੀ ਖੇਤੀ ਕਰਦਾ ਠੇਕੇ ਲੈ ਕੇ।
ਜੀ। ਆਪਾਂ ਅਸਲ ਦੇ ਵਿੱਚ ਕਰਤਾਰ ਸੀਡ ਵਾਲਿਆਂ ਦੇ ਆਏ ਆ, ਰਤੀਏ ਰਤੀਏ ਆਏ ਆ। ਬਹੁਤ ਵਧੀਆ ਨਾਮ ਬੰਦਿਆਂ ਨੇ ਬਹੁਤ ਥੱਲੇ ਤੋਂ ਗਰੋ ਕੀਤਾ। ਕਿ ਜ਼ਿਮੀਂਦਾਰ ਯਾਰ ਕੋਈ ਵੀ ਬੰਦਾ, ਕੋਈ ਵੀ ਜ਼ਿਮੀਂਦਾਰ ਬੰਦਾ ਜਿਹੜਾ 2, 4, 5 ਕਿੱਲਿਆਂ ਦੀ ਖੇਤੀ ਕਰਦਾ, ਉਹ ਐਡੇ ਵੱਡੇ ਸ਼ੈੱਡ ਦਾ, ਐਡੇ ਵੱਡੇ ਸਿਸਟਮ ਦਾ ਸੁਪਨਾ ਲੈ ਸਕਦਾ। ਉਹ ਬੰਦੇ ਹੀ ਕਰਦੇ ਹੁੰਦੇ ਆ ਯਾਰ। ਆਪਾਂ ਨੂੰ ਪਹਿਲਾਂ ਲੱਗਦਾ ਹੁੰਦਾ ਸੀ ਵੀ ਉਹ ਕੰਪਨੀਆਂ ਕੌਣ ਹੁੰਦੀਆਂ, ਉਹ ਕਿਵੇਂ ਕੰਮ ਕਰਦੀਆਂ ਹੋਣਗੀਆਂ, ਉਹ ਕਿਵੇਂ ਬੀਜ ਬਣ ਜਾਂਦੇ ਆ, ਕਿਵੇਂ ਨਾਂ ਬਣ ਜਾਂਦੇ ਆ। ਯਾਰ ਐਂ ਬਣ ਜਾਂਦੇ ਹੁੰਦੇ ਆ ਨਾ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਆ। ਬਾਈ ਪਲਵਿੰਦਰ ਹੁਣਾਂ ਨੂੰ ਮਿਲਦੇ ਆ। ਆਹ ਦੇਖੋ ਇੰਨੇ ਕਿਸਾਨ ਆਏ ਹੋਏ ਆ, ਇਹਨਾਂ ਦੇ ਬੀਜ ਵਰਤਦੇ ਆ। ਇਹ ਮਾਹੌਲ ਇਸੇ ਕਰਕੇ ਹੀ ਆ। ਇਸ ਵਕਤ ਆਪਾਂ ਨਾ ਕਣਕ ਦੀਆਂ ਵੈਰਾਈਟੀਆਂ ਤੇ ਗੱਲਬਾਤ ਕਰਾਂਗੇ, ਸਾਰੇ ਜ਼ਿਮੀਂਦਾਰਾਂ ਨਾਲ ਵੀ ਗੱਲਬਾਤ ਕਰਾਂਗੇ, ਬਾਈ ਹੁਣਾਂ ਨਾਲ ਵੀ ਗੱਲਬਾਤ ਕਰਾਂਗੇ। ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਕਿਹੜੀ ਵੈਰਾਈਟੀ ਕਿਹੜੇ ਥਾਂ ਕਾਮਯਾਬ ਆ, ਕਿਹੜੀ ਗੇਤੀ ਕਾਮਯਾਬ ਆ, ਕਿਹੜੀ ਪਛੇਤੀ ਕਾਮਯਾਬ ਆ, ਕਿਹੜੀ ਕਰਨਾਲ ਵਾਲੀ ਕਾਮਯਾਬ ਆ, ਕਿਹੜੀ ਦਿੱਲੀ ਵਾਲੀ ਕਾਮਯਾਬ ਆ ਤੇ ਕਿਹੜੀ ਪੰਜਾਬ ਵਾਲੀ ਕਾਮਯਾਬ ਆ, ਕਿੱਥੇ ਕਿਵੇਂ ਤੇ ਕਿਹੋ ਜਿਹੇ ਹਾਲਾਤਾਂ 'ਚ ਕਿਹੜੀ ਕਣਕ ਕੰਮ ਕਰਦੀ ਆ। ਆਪਾਂ ਬਾਈ ਪਲਵਿੰਦਰ ਹੋਣਾਂ ਨੂੰ ਮਿਲਦੇ ਆ, ਜ਼ਿਮੀਂਦਾਰਾਂ ਨੂੰ ਵੀ ਮਿਲਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਪਲਵਿੰਦਰ ਸਿੰਘ ਕਰਤਾਰ ਸੀਡ ਵੱਲੋਂ ਸਾਰਿਆਂ ਨੂੰ ਜੀ ਆਇਆਂ ਆਖਦਾ ਜੀ, ਤੇ ਵੀਰ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਅੱਜ ਪਲਾਂਟ ਤੇ ਆਏ ਜੀ।
ਆਪਾਂ ਪਹਿਲਾਂ ਗੱਲ ਕਰੀਏ ਬਾਈ ਬੀਆਂ ਤੇ। ਆਜੋ ਪਹਿਲਾਂ ਆਪਾਂ ਬੀਆਂ ਤੇ ਗੱਲ ਕਰਦੇ ਆ, ਫਿਰ ਆਪਾਂ ਜ਼ਿਮੀਂਦਾਰਾਂ ਤੋਂ ਵੀ ਰਿਵਿਊ ਲਵਾਂਗੇ।
ਹਾਂਜੀ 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 ਹਾਂਜੀ
ਹੈ ਪ੍ਰੀਤ, ਇੱਧਰਲੇ ਪਾਸੇ ਨੂੰ ਮਾਹੌਲ ਦਿਖਾ ਦੀ ਥੋੜਾ ਜਿਹਾ ਵੀ ਕਿਵੇਂ ਮਾਹੌਲ ਬਣਿਆ ਵਾ ਇਸ ਵਕਤ, ਸਾਰਿਆਂ ਨੂੰ ਜਾਣਕਾਰੀ।
ਹਾਂਜੀ ਹਾਂਜੀ।
ਆਪਾਂ ਇੱਧਰ ਆ ਜਾਂ ਮੈਂ ਕਿ ਇੱਧਰ ਆ ਜਾਂ ਜੀ?
ਇੱਧਰ ਹੀ ਆ ਜਾਓ।
ਮੇਰੇ ਹਿਸਾਬ ਨਾਲ ਐ ਮੂਹਰੋਂ ਜੇ ਨਾ ਦਿਸਣਗੇ ਐ ਸਾਰੇ ਬਈ ਐ ਆਪਣਾ ਉਹ ਹੋ ਜੂਗਾ।
ਹਾਂਜੀ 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 ਹਾਂਜੀ।
ਆਹ ਸੇ ਪ੍ਰੀਤ ਇੱਧਰਲੇ ਪਾਸੇ ਨੂੰ ਆ ਜਾ ਪੁੱਤ, ਹੁਣ ਘੁਮਾ ਕੇ ਕੈਮਰਾ ਚੰਗੋ ਪੁੱਤ ਆ ਜਾ ਇੱਥੇ।
ਹੂੰ।
ਮੈਨੂੰ ਐਂ ਦੱਸ ਪ੍ਰੀਤ, ਕੋਈ ਧੁੱਪ ਛਾਂ ਦਾ ਤੈਨੂੰ ਡਿੱਕਾ ਤਾਂ ਨਹੀਂ ਪੈਂਦਾ? ਸਹੀ ਹੈ, ਸਾਡੀ ਫੋਟੋ ਆਉਂਦੀ ਆ, ਸਹੀ ਹੈ ਨਾ ਗੱਲਬਾਤ?
ਹਾਂਜੀ ਹਾਂਜੀ ਹਾਂਜੀ।
ਬਾਈ ਆਪਾਂ ਸ਼ੁਰੂ ਕਰੀਏ। ਆਪਣੇ ਕੋਲੇ ਦੋ ਤਰ੍ਹਾਂ ਦੇ ਬੀਜ ਪਏ, ਇੱਕ ਸਰੋਂ ਦਾ ਪਿਆ,
ਸਰੋਂ ਦਾ ਪਿਆ ਜੀ, ਇੱਕ ਬਰਸੀਨ ਹੈ ਜੀ।
ਇੱਕ ਬਰਸੀਨ ਵੀ ਪਿਆ।
ਹਾਂਜੀ, ਹਾੜੂ ਜੀ।
ਅੱਛਾ ਲੈ ਵੀ ਬਰਸੀਨ ਦਾ ਬੀਜ ਵੀ ਪਿਆ ਆਪਣੇ ਕੋਲੇ, ਸਰੋਂ ਦਾ ਵੀ ਪਿਆ ਹੈ ਤੇ ਕਣਕ ਦੇ ਵੀ ਪਏ ਆ।
ਹਾਂਜੀ ਹਾਂਜੀ
ਪਹਿਲਾਂ ਆਪਾਂ ਬਰਸੀਨ ਵਾਲੇ ਪਾਸੋਂ ਸ਼ੁਰੂ ਕਰੀਏ ਕਿਉਂਕਿ ਥੋੜੀਆਂ ਵੈਰਾਈਟੀਆਂ।
ਹਾਂਜੀ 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 ਹਾਂਜੀ।
ਬਰਸੀਨ ਆਪਣੇ ਕੋਲੇ ਬਾਈ ਕਿਹੜੀ ਆ, ਹਾੜੂ ਆ ਕਿ ਸਿਆਲੂ ਆ, ਕਿਹੜੀ ਆ?
ਇਹ ਹਾੜੂ ਬਰਸੀਨ ਹੈ ਜੀ।
ਜੀ
ਇਹ 10 ਅਕਤੂਬਰ ਤੋਂ ਲੈ ਕੇ ਆਪਣਾ 31 ਮਈ ਤੱਕ ਇਹ ਚੱਲਦੀ ਹੈ ਜੀ, ਐਂਡ ਤੱਕ ਜੀ। ਬਹੁਤ ਟੌਪ ਦੀ ਬਰਸੀਨ ਹੈ ਜੀ ਇਹ।
8-10 ਕਟਾਈਆਂ ਦਿੰਦੀ ਹੈ ਜੀ। ਪਿਓਰ ਹਾੜੂ ਹੈ ਜੀ, ਜਿਹੜਾ BL10 ਦਿੰਦੀ ਹੈ ਨਾ ਲੁਧਿਆਣਾ ਯੂਨੀਵਰਸਿਟੀ, ਉਹ ਵੈਰਾਈਟੀ ਹੈ ਜੀ ਪਿਓਰ ਜੀ।
ਹਾਂਜੀ, ਨਹੀਂ ਉਹ ਵੈਰਾਈਟੀ ਤਾਂ ਹੈਗੀ ਹੈ, ਇਹਦੇ ਵਿੱਚ ਬੇਲ ਜੀ ਤਾਂ ਨਹੀਂ ਹੋ ਜੋ ਅਮਰਵੇਲ ਹੋ ਜਾਂਦੀ ਹੁੰਦੀ ਆਮ ਤੌਰ ਤੇ ਬਰਸੀਨਾਂ 'ਚ।
ਤੇ ਨਾ ਜੀ ਨਾ ਜੀ ਨਾ, ਇਹੋ ਜਿਹਾ ਕੁਛ ਨਹੀਂ ਹੈ ਜੀ, ਪਿਓਰਟੀ ਹੈ ਜੀ ਫੁੱਲ ਬਟਾ ਫੁੱਲ ਜੀ। ਇਹਦੇ 'ਚ ਨਾ ਕਾਚਣੀ, ਨਾ ਬੇਲ, ਨਾ ਇਹੋ ਜਿਹਾ ਕੁਛ ਨਹੀਂ ਨਿਕਲਦਾ ਜੀ।
ਅੱਛਾ ਜੀ, ਆਹ ਬਰਸੀਨ ਆ ਬਾਈ ਹੁਣਾਂ ਕੋਲੇ ਕਰਤਾਰ ਸੀਡ ਵਾਲਿਆਂ ਦਾ, ਇਹ ਤੁਸੀਂ ਆਪ ਦਾ ਗਰੋ ਕਰਾਇਆ ਹੋਇਆ ਵੀ ਆ
ਹਾਂਜੀ, ਗਰੋ ਕਰਾਇਆ ਜੀ ਆਪਣਾ ਫਿਰੋਜ਼ਪੁਰ ਜਲਾਲਾਬਾਦ, ਉੱਥੇ ਪ੍ਰੋਡਕਸ਼ਨ ਲਵਾਈ ਦੀ ਹੈ ਜੀ ਇਹਦੀ ਗਰੋਵਰ ਜੀ, ਕਿਉਂਕਿ ਆਪਣੇ ਇੱਥੇ ਲੋਕਲ ਏਰੀਆ ਦੇ ਵਿੱਚ ਪ੍ਰੋਡਕਸ਼ਨ ਨਹੀਂ ਹੁੰਦੀ ਜੀ।
ਜੀ? ਠੀਕ ਹੈ।
ਇਹਦੇ ਉੱਥੇ 50-50 60-60 ਕਿੱਲੇ ਬੀਜਦੇ ਜੀ, ਉਹਨਾਂ ਨਾਲ ਕੰਟਰੈਕਟ ਹੈ ਜੀ ਆਪਣੇ ਜ਼ਿਮੀਂਦਾਰਾਂ ਨਾਲ ਜੀ।
ਅੱਛਾ
ਉਹਨਾਂ ਨੂੰ ਉੱਥੋਂ ਸੀਡ ਵਗੈਰਾ ਲੈ ਕੇ ਜੀ ਦੇ ਕੇ ਤੇ ਉਹਨਾਂ ਤੋਂ ਅਸੀਂ ਉਹ ਕਰਵਾਉਂਦੇ ਹਾਂ ਜੀ, ਗਰੋ ਕਰਾਉਂਦੇ ਹਾਂ।
ਜੀ, ਉਹਨਾਂ ਤੋਂ ਗਰੋ ਕਰਾ ਲੈਂਦੇ, ਉਹਨਾਂ ਤੋਂ ਗਰੋ ਕਰਾਇਆ ਹੋਇਆ ਬੀ ਆ, ਹਾੜੂ ਬੀ ਆ, ਤੇ ਇਹ ਚੱਲੂਗਾ ਬਹੁਤ ਦੇਰ ਤੱਕ।
ਹਾਂਜੀ ਹਾਂਜੀ ਹਾਂਜੀ,
ਵੀ ਜਿਹਨੇ ਬਰਸੀਨ ਦੇਰ ਤੱਕ ਚਲਾਉਣੀ ਆ ਉਹ ਕਰਤਾਰ ਵਾਲਿਆਂ ਦਾ ਇਹ ਵੀ ਲੈ ਸਕਦਾ
ਬਹੁਤ ਦੇਰ ਤੱਕ। ਹਾਂਜੀ ਹਾਂਜੀ, ਇਹਦੀ ਪਿਓਰਟੀ ਹੈ ਜੀ। ਇਹਦੇ ਉੱਤੇ ਅਸੀਂ ਦਵਾਈ ਇਹਦਾ ਟਰੀਟਮੈਂਟ ਕਰਿਆ ਹੋਇਆ ਜੀ।
ਜੀ।
ਇਹ 'ਤੇ ਨਾ ਤਾਂ ਤੁਹਾਨੂੰ ਛੇਤੀ ਕਿਤੇ ਸੁੰਡੀ, ਨਾ ਮੱਛਰ ਵਗੈਰਾ ਇਹੋ ਜਿਹੀ ਚੀਜ਼ ਨਹੀਂ ਆਉਂਦੀ। ਦਵਾਈ ਜਿਹੜੀ ਆ ਚੰਬਲ ਕੰਪਨੀ ਆ, ਇਹਦੀ ਇਹ ਦਵਾਈ ਲਾਈ ਹੈ।
ਅੱਛਾ ਜੀ,
ਇਹਦੇ 'ਚ ਤਿੰਨ ਟੈਕਨੀਕਲ ਨੇ।
ਠੀਕ
ਉਹ ਇਹਦਾ ਜਰਮੀਨੇਸ਼ਨ ਆ ਉਹ ਵੀ ਬਹੁਤ ਫਾਸਟ ਹੁੰਦਾ ਜੀ ਇਹਦੇ ਨਾਲ।
ਠੀਕ ਹੈ, ਜਿਵੇਂ ਆਪਾਂ ਕਹਿੰਦੇ ਟੀਕਾ ਜਿਹਾ ਲਾ ਕੇ ਬੀਜਤੀ ਹਨਾ।
ਟੀਕਾ ਜਿਹਾ ਲਾ ਕੇ, ਹਾਂਜੀ ਹਾਂਜੀ, ਉਹ ਚੀਜ਼ ਹੈ। ਬਰਸੀਨ ਦਾ ਟੀਕਾ ਅਲੱਗ ਆਉਂਦਾ, ਜਿਹੜੀ ਇਹ ਦਵਾਈ ਹੈ ਇਹ ਅਲੱਗ ਆਉਂਦੀ ਹੈ ਜੀ।
ਤੇ ਉਦੋਂ ਅੱਗੇ ਆਪਾਂ ਸਰੋਂ ਤੇ ਗੱਲ ਕਰ ਲਈਏ
ਇਹ ਸਰੋਂ ਆ ਜੀ, ਸਰੋਂ ਬਹੁਤ ਵਧੀਆ ਜੀ ਆਪਣੀ ਕਰਤਾਰ 313 ਦੇ ਨਾਂ 'ਤੇ ਜੀ।
ਜੀ।
ਤੇ ਇਹਦੀ ਝਾੜ ਹੈ ਜਿਹੜਾ ਇਹ 12 ਤੋਂ 14 ਕੁਇੰਟਲ ਆਉਂਦਾ ਜੀ ਇਹ।
ਜੀ,
ਤੇ 15 ਮਾਰਚ ਤੱਕ ਇਹਦੀ ਆਪਣੀ ਕਟਾਈ ਹੋ ਜਾਂਦੀ ਹੈ ਜੀ ਇਹਦੀ।
ਇਹ ਗੇਤੀ ਵੈਰਾਈਟੀ ਆ ਕਿ ਪਛੇਤੀ ਵੈਰਾਈਟੀ ਆ?
ਪਾਲੇ ਇਹ ਅਗੇਤੀ ਹੈ ਜੀ, 10 ਅਕਤੂਬਰ ਤੋਂ ਲੈ ਕੇ ਇਹ ਆਪਾਂ 10 ਨਵੰਬਰ ਤੱਕ ਇਹਦੀ ਬਿਜਾਈ ਕਰ ਸਕਦੇ ਹਾਂ। ਪਾਲੇ ਦੀ ਮਾਰ ਵੀ ਚੱਲਦੀ ਹੈ ਜੀ ਉਸ ਤੇ ਜੀ।
ਮਤਲਬ ਹੁਣੇ ਕੋਈ ਬੰਦਾ ਬੀਜਣਾ ਚਾਹਵੇ ਤਾਂ ਹੁਣੇ ਬੀਜ ਦੇਵੇ।
ਹਾਂਜੀ ਹਾਂਜੀ ਹਾਂਜੀ, ਬੀਜ ਸਕਦਾ ਜੀ, ਕੋਈ ਚੱਕਰ ਨਹੀਂ,
ਵੀ ਆਹ ਸਰੋਂ ਆ ਜਿਹੜੀ, ਉਹ ਤੁਸੀਂ ਕਣਕ ਦੇ ਨਾਲ ਹੀ ਬੀਜ ਦਿਓ, ਕਣਕ ਦੇ ਨਾਲ ਹੀ ਬੀਜ ਦਿਓ।
ਬੀਜ ਸਕਦੇ ਜੀ, ਕੋਈ ਚੱਕਰ ਹੀ ਨਹੀਂ ਜੀ।
ਤੇ ਇਹਨੂੰ ਕੋਈ ਹੋਰ ਕੋਈ
ਹਾਂਜੀ ਹਾਂਜੀ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਆਉਂਦੀ ਜੀ। ਬਸ ਇੱਕ ਰਿਕੁਐਸਟ ਹੈ ਫਾਰਮਰ ਨੂੰ, ਇਹਦਾ ਨਾ ਜਾੜ ਜਿਹੜਾ ਬਹੁਤ ਤਕੜਾ ਹੁੰਦਾ, ਇਹਦਾ ਜਿਹੜਾ ਬੂਟਾ ਨਾ ਥੱਲੋਂ ਵੀ ਜੇ ਜ਼ਿਆਦਾ ਸੰਘਣੀ ਤੇ ਵਿੱਚੋਂ ਅਸੀਂ ਕਹਿੰਦੇ ਵੀ ਪੁੱਟ ਦੇਣ, ਘੱਟੋ ਘੱਟ 6 ਇੰਚ ਤੇ ਬੂਟਾ ਹੋਣਾ ਚਾਹੀਦਾ ਜੀ।
ਕਿੰਨਾ ਬੀਜ ਪਵੇ ਤੁਹਾਡੇ ਹਿਸਾਬ ਨਾਲ?
ਅਸੀਂ 750 ਗ੍ਰਾਮ ਕਹਿੰਦੇ ਕਿੱਲੇ ਦਾ, ਪਰ ਫਾਰਮਰ ਕਿੱਲੋ ਪਾ ਦਿੰਦਾ ਜੀ। ਉਹਨੂੰ ਇਹ ਹੁੰਦਾ ਵੀ ਕਿਤੇ ਜਰਮੀਨੇਸ਼ਨ ਨਾ ਹੋਵੇ ਜਾਂ ਇਹੋ ਜਿਹਾ ਕੁਛ ਨਾ, ਵੀ ਆਪਣਾ ਦਾਣਾ ਦਾਣਾ ਉੱਗਦਾ ਜੀ।
ਤੇ ਇਹ ਜੜ ਤੋਂ ਲੈ ਕੇ ਤਾਂ ਤੱਕ ਫਲੀਆਂ ਲੱਗਦੀਆਂ।
ਉਹ ਪੂਰੀਆਂ ਫਲੀਆਂ ਲੱਗਦੀਆਂ ਜਾਂ ਪੂਰਾ ਤਕੜਾ ਜਾੜ ਹੁੰਦਾ ਜੀ ਇਹਦਾ, ਪੂਰਾ ਵਧੀਆ ਹੁੰਦਾ ਜੀ, ਕੋਈ ਦਿੱਕਤ ਨਹੀਂ।
ਇੱਕ ਮੈਨੂੰ ਹੋਰ ਗੱਲ ਦੱਸੋ ਇਹਦੇ ਬਾਰੇ, ਬਹੁਤ ਸਰਵਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਵਢਾਈ ਵੇਲੇ ਥੋੜਾ ਹਰੀਆਂ ਵੱਢਣਾ ਪੈਂਦਾ, ਬਹੁਤ ਸਰਮਾਂ ਇਹੋ ਜਿਹੀਆਂ ਜਿਹੜੀਆਂ ਫੁੱਲ ਪੱਕੀਆਂ ਵੱਢਣੀਆਂ ਪੈਂਦੀਆਂ, ਇਹ ਕਿਵੇਂ ਕਿਰਦੀ ਤਾਂ ਨਹੀਂ?
ਹਾਂਜੀ ਹਾਂਜੀ, ਨਹੀਂ ਐਸਾ ਨਹੀਂ, ਨਹੀਂ ਕਿਰਦੀ ਨਹੀਂ, ਐਸਾ ਕੁਛ ਨਹੀਂ, ਨਹੀਂ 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 ਨਹੀਂ, ਐਸਾ ਕੁਛ ਨਹੀਂ, ਕੋਈ ਦਿੱਕਤ ਨਹੀਂ।
ਗੋਭੀ ਸਰੋਂ ਨੂੰ ਐਂ ਤਾਂ ਨਹੀਂਗਾ ਵੀ ਖੜੀ ਕਿਰੀ ਜਾਊਗੀ? ਵੀ ਜੇ ਕੰਬਾਈਨ ਦੀ ਵਢਾਈ ਤੱਕ ਆਪਾਂ ਇਹਨੂੰ ਖੜਾਉਣਾ ਹੋਵੇ ਤਾਂ ਕੰਬਾਈਨ ਦੀ ਵਢਾਈ ਤੱਕ ਵੀ ਖੜ ਜੂਗੀ।
ਕਢਵਾ ਰੋਕ ਸਕਦੇ ਹਾਂ ਜੀ ਇਹਨੂੰ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਇਹ ਹੋ ਗਈ ਆਪਣੀ ਸਰੋਂ, ਇਹਨਾਂ ਤੇ ਬਰਸੀਨ।
ਇਹ ਬਰਸੀਨ, ਇਹ ਆਪਣੀ BL 42 number ਆਉਂਦੀ ਵੈਰਾਈਟੀ। ਇਹ ਆਪਣਾ ਅੰਬਾਲੇ ਕੋਲੇ ਹੈ ਜੀ, ਠੋਲ ਪਿੰਡ 2-3, ਉੱਥੇ ਫਾਰਮਰਾਂ ਨੂੰ ਅਸੀਂ ਇਹਦੀ ਬਿਜਾਈ ਕਰਾਉਂਦੇ ਹਾਂ। ਇਹ 31 ਮਾਰਚ ਤੱਕ ਚੱਲਦਾ ਜੀ ਇਹ।
ਇਹ ਵੀ ਹਾੜੂ ਬਰਸੀਨ ਆ?
ਨਾ, ਹਾੜੂ ਨਹੀਂ ਗਾ ਇਹ, ਸਿੰਪਲ ਬਰਸੀਨ ਦੇਸੀ ਆ ਜਾਂਦਾ ਜੀ ਇਹ।
ਇਹ ਹਾੜੂ ਨਹੀਂ ਸੀ, ਹਾੜੂ। ਠੀਕ ਹੈ।
ਇਹ 31 ਮਾਰਚ ਤੱਕ ਚੱਲਦਾ ਜੀ ਇਹ।
ਠੀਕ ਹੈ ਜੀ। ਇਹਦਾ ਟਾਈਮ ਵੀ ਇਹੀ ਹੈ ਜੀ ਲਾਉਣ ਦਾ ਆਪਣਾ 10 ਅਕਤੂਬਰ ਤੋਂ ਲੈ ਕੇ ਅਸੀਂ ਕਹਿੰਦੇ ਆ।
ਅੱਛਾ,
ਜਿਵੇਂ ਹੁਣ ਠੰਡ ਜੀ ਹੋ ਗਈ, ਇਹਦੀ ਆਪਾਂ ਬਿਜਾਈ ਕਰ ਸਕਦੇ ਹਾਂ ਜੀ, ਇਹਦਾ ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ। ਇਹ ਤਿੰਨੇ ਵੀ ਟਰੀਟਡ ਆ?
ਟਰੀਟਡ ਹੈ ਜੀ ਸਾਰੇ ਜੀ।
ਟਰੀਟਡ ਵੀ ਆ। ਉਸ ਤੋਂ ਬਾਅਦ ਆਪਾਂ ਕਣਕ ਤੇ ਗੱਲ ਕਰੀਏ ਜੀ।
ਹਾਂਜੀ ਹਾਂਜੀ ਹਾਂਜੀ, ਕਣਕ ਦੇ ਕਰਦੇ ਜੀ।
ਕਣਕ ਤੇ ਵੀ ਕਰੀਏ ਜੀ, ਤੁਹਾਨੂੰ ਕਿਹੜਾ ਕਿਹੜਾ ਵੀ ਆ ਜਿਹੜਾ ਤੁਸੀਂ ਮੈਨੂੰ ਕਹੋਗੇ ਵੀ ਹਾਂ ਭਾਈ ਆਹ ਸਾਰੇ ਤਰ੍ਹਾਂ ਦੀਆਂ, ਕਿਉਂਕਿ ਸਾਰੇ ਤਰ੍ਹਾਂ ਦੇ ਕਿਸਾਨ ਸੁਣਦੇ ਆ, ਤਾਂ ਇੱਕ ਓਵਰਆਲ ਸਾਰਿਆਂ ਦੇ ਹੋ ਜਾਂਦਾ ਹੁੰਦਾ।
ਇਹਦਾ 2 ਸਾਲ ਤੋਂ, ਪਿਛਲੇ 2 ਸਾਲ ਤੋਂ, 3 ਸਾਲ ਤੋਂ ਯੂਨੀਵਰਸਿਟੀ ਨੇ ਦਿੱਤਾ ਜੀ। ਇਹ DVW 372 ਆਇਆ ਜੀ, ਬਹੁਤ ਟੌਪ ਦਾ ਜੀ, ਕਰਨਾਲ ਯੂਨੀਵਰਸਿਟੀ ਦਾ ਬੀਜ ਹੈ ਜੀ ਇਹ।
ਜੀ ਜੀ,
ਤੇ ਇਹਦਾ ਸਾਡਾ ਯੂਨੀਵਰਸਿਟੀ ਨਾਲ MU sign ਹੋਇਆ ਜੀ।
ਠੀਕ ਹੈ,
ਸਾਨੂੰ ਪਹਿਲੇ ਸਾਲ ਬਰੀਡਰ ਦਿੱਤਾ ਸੀ, ਉਸ ਤੋਂ ਬਾਅਦ ਦੇ ਵਿੱਚ ਅਸੀਂ ਉਹਨੂੰ ਫਾਊਂਡੇਸ਼ਨ, ਫਿਰ ਤੀਜੇ ਸਾਲ ਸਰਟੀਫਾਈਡ ਮਲਟੀਪਲਾਈ ਹੁੰਦਾ ਜੀ।
ਸਰਟੀਫਾਈਡ ਕਰ ਲਿਆ ਜੀ।
ਠੀਕ ਹੈ ਜੀ।
ਹਾਂ
ਤੇ 372 ਜਿਹੜੀ ਵੈਰਾਈਟੀ ਆ, ਬਹੁਤ ਟੌਪ ਦੀ ਵੈਰਾਈਟੀ ਆ, ਇੱਕ ਨੰਬਰ ਵੈਰਾਈਟੀ ਆ ਫਾਰਮਰ ਦੇ ਹੱਕ ਨੂੰ।
ਜੀ
ਇਹਦੀ ਗਰੋਥ ਚੱਲਣ ਦਾ ਬਹੁਤ ਜ਼ਿਆਦਾ ਵਧੀਆ ਰਹਿੰਦਾ, ਹਾਈਟ ਇਹਦੀ ਨਾਰਮਲ ਰਹਿੰਦੀ ਹੈ ਜੀ।
ਜੀ।
ਤੇ
ਕਿਹੜਾ ਕਿਹੜਾ ਵੀ ਹੈ ਜੀ ਇਹਨਾਂ ਚੋਂ? ਹਾਂ, ਅੱਗੇ ਆ ਜਾਓ, ਅੱਗੇ ਜੋ ਮੈਨੂੰ ਐ ਸੀ ਡਿੱਕਾ ਜਾਣਾ ਪਊ। ਆ ਜਾ, ਆ ਜਾ ਫਿਰ ਗਾਂਹ, ਅੱਗੇ ਆ ਜਾ, ਅੱਗੇ ਆ ਜਾ। ਹਾਂਜੀ,
ਹਾਂਜੀ, ਇਹ 372 ਨੰਬਰ ਜੀ।
ਕਣਕ ਦਾਣੇ ਮੋਟੇ ਆ ਜੀ ਇਹਦੇ।
ਦਾਣੇ ਮੋਟੇ ਜੀ, ਇਹਦੀ ਗ੍ਰੇਡਿੰਗ ਦੇਖੋ ਜੀ, ਗ੍ਰੇਡਿੰਗ ਬਾਕੀ ਆਪਾਂ ਤੁਹਾਨੂੰ ਉੱਥੇ ਪਲਾਂਟ 'ਚ ਵੀ ਲੈ ਕੇ ਜਾਵਾਂਗੇ ਜੀ।
ਜੀ।
ਤੇ ਬਹੁਤ ਟੌਪ ਦੀ ਆ। ਸਾਰੇ ਵੀਰ ਜੀ ਜਿੰਨੇ ਵੀ ਆ ਸੀਡ ਪਲਾਂਟ ਆ ਨਾ ਜੀ, ਅੱਡੋ ਅੱਡ ਅਗਲਿਆਂ ਦਾ ਮੈਥਡ ਹੁੰਦਾ, ਪਰ ਸਾਡਾ ਇੱਥੇ ਅੰਡਰ ਸਾਈਜ਼ ਆ ਨਾ ਜਿਹੜਾ ਜੀ, ਅਸੀਂ 22-23% ਤੋਂ ਘੱਟ ਨਹੀਂ ਨਿਕਲਦਾ ਜੀ ਸਾਡਾ ਜੀ।
ਜੀ ਜੀ ਜੀ
ਹਾਂਜੀ, ਅੰਦਰ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਕਿਵੇਂ ਕੱਢਦੇ ਹਾਂ ਜੀ।
ਜੀ।
ਸਾਡਾ ਇੱਕ ਕੁਆਂਟਲ ਦਾ ਮਸਾਂ ਹੀ ਆ 76-77 ਕਿਲੋ ਬੀਜ ਜਿਹੜਾ ਅਸੀਂ ਤਿਆਰ ਕਰਦੇ ਹਾਂ ਜੀ, ਨਿਕਲ ਹੀ
372 ਦਾ ਕੀ ਕੀ ਹੈ ਜੀ ਇਹਦੇ ਚ? ਕੁੰਗੀ ਦਾ,
ਨਹੀਂ ਹੈਗੀ, ਇਹੋ ਜਿਹਾ ਕੁਛ ਨਹੀਂ ਹੈ ਜੀ।
ਡਿੱਗਣ ਦਾ?
ਅਸੀਂ ਇੱਕ ਫਾਰਮਰ ਨੂੰ ਰਿਕੁਐਸਟ ਕਰਦੇ ਹਾਂ, ਜਿਹੜੇ ਪੱਕੇ ਵਾਹਣ ਆ ਜਿਸ ਤਰ੍ਹਾਂ ਦੇ ਵੀ ਜਿਵੇਂ ਵੀ ਆ, ਸਾਡੀ ਰਿਕੁਐਸਟ ਰਹਿੰਦੀ, ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਵੀ ਇਹਨੂੰ 20 ਫਰਵਰੀ ਤੋਂ ਬਾਅਦ ਇਹਨੂੰ ਪਾਣੀ ਨਾ ਲਾਇਆ ਜਾਵੇ ਕਣਕ ਨੂੰ।
ਅੱਛਾ ਜੀ, ਜਿਹੜਾ ਲਾਸਟ ਵਾਲਾ ਪਾਣੀ ਲਾ।
ਕਈ ਲੋਕ ਮਾਰਚ, ਹਾਂਜੀ ਹਾਂਜੀ, ਮਾਰਚ ਦੇ ਵਿੱਚ ਲਾਉਂਦੇ ਆ।
ਹੂੰ
ਉਹ ਮਾਰਚ ਦੇ ਵਿੱਚ ਨਾ ਬਰੀਕ ਪੈ ਜਾਂਦੀ ਕਣਕ ਤੇ ਵਧੀਆ ਝਾੜ ਨਹੀਂ ਰਹਿੰਦਾ।
ਹੂੰ
ਇੱਕ ਇਹਦਾ ਸਾਰਿਆਂ ਨਾਲੋਂ ਵੱਡੀ ਜਿਹੜੀ ਪ੍ਰੋਬਲਮ ਇਹ ਆ, ਫਾਰਮਰ ਹੁਣ ਸੁਪਰ ਸੀਡਰ ਨਾਲ ਬਿਜਾਈ ਕਰਦਾ ਜੀ, 50-50 60-60 ਕਿਲੋ ਬੀ ਪਾ ਦਿੰਦਾ ਜੀ।
ਹੂੰ
ਜਿਹੜਾ ਜ਼ਿਆਦਾ ਬੀ ਪਾਉਂਦਾ ਹੈ ਨਾ ਜੀ, ਉਹ ਵੀ ਝਾੜ ਦੀ ਜਿਹੜੀ ਸੱਤਿਆਨਾਸ਼ ਕਰਦਾ ਜੀ।
ਜੀ।
ਠੀਕ ਹੈ ਜੀ। ਅਸੀਂ ਇਹ ਗੱਲ ਕਹਿੰਦੇ ਇਹਦੀ 40 ਕਿਲੋ ਦੀ ਰਿਕਮੈਂਡੇਸ਼ਨ ਹੈ, ਤੁਸੀਂ 40 ਪਾਓ, 35 ਹੋ ਜੂਗਾ, ਕੋਈ ਗੱਲ ਨਹੀਂ, 5-4 ਕਿਲੋ ਜਿਹੜਾ ਬੀ ਰੱਖ ਦਿੰਦੀ ਹੈ ਜੀ।
ਹੂੰ,
ਬਾਕੀ ਤੁਸੀਂ ਬੀ ਦੇਖੋਗੇ, ਇਕੱਲਾ ਇਕੱਲਾ ਜਾਣਾ ਜਰਮੀਨੇਸ਼ਨ ਹੋਣਾ ਜੀ ਇਹਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਜੇ 35 ਵੀ ਉੱਗ ਗਿਆ, ਮੰਨ ਲਓ ਵੀ ਕੋਈ ਹਵਾ ਲੱਗ ਗਈ, ਚੁਗਿਆ ਗਿਆ, ਕੁਝ ਵੀ ਹੋ ਗਿਆ, ਤਾਂ 35 ਵੀ ਬਹੁਤ ਆ
ਹਾਂ ਹਾਂਜੀ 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 ਹਾਂਜੀ, ਉਹਦੀ ਬੱਲੀ ਸਿੱਟਾ ਜਿਹੜਾ ਲੰਬਾ ਹੋਊਗਾ, ਗਰੋਥ ਚੰਗੀ ਕਰੂਗਾ, ਵਧੀਆ ਹੋਊਗਾ ਜੀ।
ਤੇ ਡਿੱਗਦੀ ਨਹੀਂ।
ਡਿੱਗਦੀ ਨਹੀਂ ਜੀ ਕਿਸੇ ਤਰ੍ਹਾਂ ਦੀ ਵੀ, ਕੋਈ ਡਿੱਗਣ ਵਾਲੀ ਪ੍ਰੋਬਲਮ ਹੀ ਨਹੀਂ ਗੀ ਜੀ।
ਵੀ ਸੰਘਣਾ ਨਾ ਬੀਜੋ ਫਿਰ ਨਹੀਂ ਡਿੱਗਦੀ, ਜੇ ਬਾਹਲਾ ਸੰਘਣਾ ਬੀਜ ਤਾਂ
ਹਾਂਜੀ ਹਾਂਜੀ, ਜੇ ਬਾਹਲਾ ਸਿੰਗਣਾ ਵੀ ਤਾਂ ਛਿੱਟੀ ਜੀ ਨਿਕਲਦੀ ਹੈ ਜੀ ਛੋਟੀ, ਤੁਸੀਂ ਦੇਖਿਆ ਜਾਂਦਾ ਡਿੱਗਦੀ ਬਹੁਤ ਹੈ ਜੀ। ਹਾਂਜੀ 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 ਹਾਂਜੀ।
ਫਿਰ ਸਵਾਦ ਨਹੀਂ ਆਉਂਦਾ। ਤੇ ਇੱਕ ਗੱਲ ਮੈਨੂੰ ਆਉਂ ਦੱਸੋ ਵੀ ਇਹ ਲੇਟ ਵੈਰਾਈਟੀ ਆ ਕਿ ਇਹ ਗੇਤੀ ਲੱਗੂਗੀ
ਇਹ ਆਪਣੀਆਂ 25 ਅਕਤੂਬਰ ਤੋਂ ਲੈ ਕੇ ਜਿਹੜੀਆਂ 4-5 ਵੈਰਾਈਟੀਆਂ ਨੇ, 25 ਅਕਤੂਬਰ ਤੋਂ ਲੈ ਕੇ ਅਸੀਂ 20 ਨਵੰਬਰ ਤੱਕ ਲਾਈਆਂ ਹੋਈਆਂ ਨੇ, ਬਰੋਬਰ ਹੀ ਨਿਕਲਦੀਆਂ ਜੀ ਸਾਰੀਆਂ।
ਜੀ? ਕੀ ਕੀ ਝਾੜ ਦਾ ਕੀ ਹੈ ਜੀ?
ਇਹਦਾ ਝਾੜ ਦਾ ਸਾਡੇ ਫਾਰਮਰ ਬੈਠੇ ਇੱਥੇ 75 ਮਣ ਤੱਕ ਵੀ ਆਇਆ ਕਈਆਂ ਦੇ ਜੀ, ਕਈਆਂ ਦੇ 50 ਵੀ ਰਿਹਾ, 55 ਵੀ ਰਿਹਾ, 60 ਵੀ ਰਿਹਾ, ਪਰ ਹਾਈਐਸਟ ਅਸੀਂ 75 ਮਣ ਇਹਦਾ ਕੱਢਿਆ ਜੀ। ਉਹ
ਹਾਈਐਸਟ ਇਹਦਾ 75 ਵੀ ਰਿਹਾ, ਐਵਰੇਜ ਆਪਾਂ ਇਹਨੂੰ 65 ਮਣ ਮੰਨ ਸਕਦੇ ਹਾਂ, ਕਿਉਂਕਿ 50 ਵੀ ਤੁਸੀਂ ਕਹਿੰਦੇ ਆ, 75 ਵੀ ਤੁਸੀਂ ਕਹਿੰਦੇ ਆ, ਹਨਾ?
65 ਮਣ ਮੰਨ ਸਕਦੇ ਹਾਂ ਜੀ। ਹਾਂਜੀ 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 ਹਾਂਜੀ।
ਤਾਂ ਆਪਾਂ ਵਿਚਾਲੇ ਖੜ ਸਕਦੇ ਹੁੰਦੇ ਆ, ਹਨਾ? ਤੇ ਹੋਰ ਕਿਹੜੀ ਵੈਰਾਈਟੀ ਹੈ ਜਿਹੜੀ ਰਿਕਮੈਂਡ ਕਰੋਗੇ ਜੀ?
ਹੋਰ ਇਹਦੇ ਵਿੱਚ ਜਿਸ ਤਰ੍ਹਾਂ 222 ਹੋ ਗਈ ਜੀ, ਇਹਦਾ ਟਾਈਮ ਡਿਊਰੇਸ਼ਨ ਉਹੀ ਚੀਜ਼ ਹੈ ਜੀ।
ਹਾਂਜੀ, ਅੱਛਾ ਜੀ।
ਤੇ ਜਿਹੜੀ ਲੇਟ ਵੈਰਾਈਟੀ ਹੈ ਇਹ 2851 ਜੀ, HD, ਇਹ ਵੀ ਕਰਨਾਲ ਦੀ ਹੈ ਜੀ।
ਆ ਕਰਨਾਲ ਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਜੀ
ਇੱਕ ਇਹਨਾਂ ਦੀ ਆਈ ਹੈ ਪੂਸਾ ਯੂਨੀਵਰਸਿਟੀ HD 3386 ਜੀ।
ਜੀ ਜੀ
ਠੀਕ ਹੈ ਜੀ। HD 3386 variety ਬਹੁਤ ਵਧੀਆ ਵੈਰਾਈਟੀ ਹੈ ਜੀ।
ਜੀ
ਉਹ ਨੋਰਮਲ ਕੱਦ ਰਹਿੰਦਾ ਜੀ, ਨੋਰਮਲ ਹਾਈਟ ਜੀ। ਉਹ ਵੀ ਆਪਣੀ 1 ਨਵੰਬਰ ਤੋਂ ਲੈ ਕੇ ਜੀ 15 ਨਵੰਬਰ ਤੱਕ ਬਿਜਾਈ ਹੈ ਜੀ ਉਹਦੀ।
ਜੀ।
ਠੀਕ ਹੈ ਜੀ।
ਹਾਂ, ਤੇ ਆ ਦਿੱਲੀ ਦੀ ਆ।
ਹਾਂਜੀ ਹਾਂਜੀ ਹਾਂਜੀ। ਇਹ ਦਿੱਲੀ ਦੀ ਹੈ ਜੀ, ਇਹ ਵੀ ਦਿੱਲੀ ਦੀ ਹੈ, ਇਹ ਵੀ ਦਿੱਲੀ ਦੀ ਹੈ।
ਆ ਦਿੱਲੀ,
ਹਾਂਜੀ ਹਾਂਜੀ ਹਾਂਜੀ।
ਹਾਂ ਦਿੱਲੀ ਦੀ ਆ। ਇਹ ਕੀ ਹੈ ਜੀ 3386 ਦਾ ਕੀ?
3386 ਦਾ ਜੀ ਇਹ ਜਿਹੜੀ ਇਹ ਝਾੜ ਇਹਨਾਂ ਨੇ ਪਿਛਲੇ ਸਾਲ ਦਿੱਤੀ ਹੈ ਵੈਰਾਈਟੀ ਜੀ, ਇਹਦਾ ਝਾੜ ਵੀ 72 73 ਮਣ ਤੱਕ ਲਿਆ ਜੀ।
ਜੀ
40 ਕਿਲੋ ਕਿੱਲੇ ਦਾ ਬੀਜ ਪਾਓ ਤੇ ਜੀ ਵਧੀਆ ਇਹਦੀ ਗਰੋਥ ਹੈ ਜੀ, ਵਧੀਆ ਉਹ ਹੈ ਜੀ ਵੈਰਾਈਟੀ।
ਜੀ।
ਇਹ ਹਰਿਆਣੇ ਪੰਜਾਬ ਦੇ ਵਿੱਚ, ਯੂਪੀ ਚੱਲਦੀ ਹੈ ਜੀ, ਰਾਜਸਥਾਨ ਦੇ ਵਿੱਚ ਇਹਦਾ ਹਜੇ ਕੋਈ ਐਡਾ ਰਿਜ਼ਲਟ ਨਹੀਂ ਆਇਆ।
ਜਿਹੜੀਆਂ ਆਪਾਂ ਦਿਖਾ ਰਹੇ ਆ ਇਹ ਸਾਰੀਆਂ, ਇਹ ਸਾਰੀਆਂ ਦੇ ਆਪਣੇ ਕੋਲੇ ਸਰਟੀਫਾਈਡ ਆ?
ਹਾਂਜੀ ਹਾਂਜੀ ਹਾਂਜੀ। ਸਰਟੀਫਾਈਡ ਹੈ ਜੀ, ਸਰਟੀਫਾਈਡ ਹੈ ਜੀ।
ਇਹਨਾਂ ਸਾਰਿਆਂ ਦੇ ਆਪਣੇ ਸਰਟੀਫਾਈਡ ਹੈਗੇ ਸਰਟੀਫਾਈਡ
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਭਾਜੀ ਕਈ ਵਾਰ ਕੀ ਗੱਲ ਹੁੰਦਾ ਜੀ, ਇਹਦੀ ਸੈਂਪਲਿੰਗ ਹੁੰਦੀ ਹੈ ਜੀ।
ਜੀ।
ਠੀਕ ਹੈ ਜੀ, ਹੁੰਦੇ ਸਾਡੇ ਸਾਰੇ ਸਰਟੀਫਾਈਡ ਆ, ਇਹਦੇ ਸੈਂਪਲ ਜਾਂਦੇ ਆ। 1500 ਕੁਆਂਟਲ ਦਾ ਲੋਟ ਆ ਜੀ, ਉਹਦੇ ਵਿੱਚੋਂ ਇੱਕ ਦੋ ਜਿਹੜੇ ਆ ਲੋਟ ਫੇਲ ਹੋ ਜਾਂਦੇ ਆ, ਉਹਨਾਂ ਨੂੰ ਫਿਰ ਅਸੀਂ ਆਪਦੇ ਤਰੀਕੇ ਨਾਲ ਜਰਮੀਨੇਸ਼ਨ ਕਰਕੇ ਉਹਨੂੰ TL ਦਿੰਨੇ ਆ। ਉਹਦਾ ਜਿਹੜਾ ਸੀਡ ਦਾ ਜਿਹੜਾ ਜੋ ਵੀ ਆ ਸੋਰਸ ਵਗੈਰਾ ਇਹਨਾਂ ਦੇ ਵਿੱਚੋਂ ਹੀ ਹੁੰਦਾ ਜੀ, ਆਪਣਾ ਗਲਤ ਨਹੀਂ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣੇ ਕੋਲੇ ਕਿਹੜੀ ਹੋਰ ਕਿਹੜੀ ਵੈਰਾਈਟੀ ਆ ਲੇਟ?
872 PV ਲੇਟ ਵੈਰਾਈਟੀ 2851 ਜੀ, ਬਹੁਤ ਵਧੀਆ ਜੀ।
ਕੋਈ ਲੇਟ ਵੈਰਾਈਟੀ ਹੈਗੀ ਆ ਤੁਹਾਡੇ ਕੋਲੇ?
ਤੇ ਜਿਹੜੇ ਹਾਂ ਹਾਂਜੀ ਹਾਂਜੀ ਇਹ ਹਾਂਜੀ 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 ਹਾਂਜੀ।
ਕਿਉਂਕਿ ਪ੍ਰੋਬਲਮ ਬਹੁਤ ਵਾਰੀ ਨਾ ਜ਼ਿਮੀਂਦਾਰਾਂ ਦੀ ਕਣਕ ਮਰ ਜਾਂਦੀ ਆ, ਕੋਈ ਸੁੰਡੀ ਪੈ ਗਈ, ਕੋਈ ਹੋਰ ਪੈ ਗਿਆ, ਕਈ ਵਾਰੀ ਮਾਰਾਂ ਪੈ ਜਾਂਦੀਆਂ, ਪਾਣੀ ਆ ਗਿਆ, ਹਨਾ? ਤਾਂ
ਇਹ ਜਿਹੜੀ ਵੈਰਾਈਟੀ ਆਪਣੀ, ਇਹ ਤੁਸੀਂ 10 ਦਸੰਬਰ ਤੱਕ ਵੀ ਲਾ ਸਕਦੇ ਹੋ।
ਕਿਉਂਕਿ ਹੜ੍ਹਾਂ ਹੁੜਾਂ ਵਾਲੇ ਏਰੀਏ 'ਚ ਬਹੁਤ ਲੇਟ ਲੱਗਣੀ ਆ।
ਹਾਂਜੀ ਹਾਂਜੀ ਹਾਂਜੀ, 10 ਦਸੰਬਰ ਤੱਕ ਜੀ।
ਤਾਂ
ਤੇ ਇੱਕ PBW 550 ਉਹ ਹੈ ਨਹੀਂ, ਇਹ ਪੰਜਾਬ ਵਾਲਿਆਂ ਦੀ ਆ।
ਇਹ ਆਪਣੇ ਪੰਜਾਬ
ਹਾਂਜੀ
ਉਹ ਕਿੰਨੀ ਕੁ ਲੇਟ ਲੱਗਦੀ ਹੈ ਜੀ? ਜਾਂ ਤਾਂ ਇੱਧਰ ਹੀ ਆ ਜਾਓ ਬਾਈ ਬਣ ਕੇ, ਆ ਜਾਓ ਆ ਜਾਓ ਆ ਜਾਓ।
ਹਾਂਜੀ ਹਾਂਜੀ। ਤੇ ਉਹ 550 ਆ ਨਾ ਜਿਹੜੀ, ਉਹ ਵੀ ਆਪਣੀ 15 ਦਸੰਬਰ ਤੱਕ ਲੱਗ ਸਕਦੀ ਹੈ ਜੀ,
ਹਾਂਜੀ, ਅੱਛਾ, 15 ਦਸੰਬਰ ਝਾੜ ਵਧੀਆ ਦੇਊਗੀ।
ਝਾੜ ਵਧੀਆ ਦੇਊਗੀ ਜੀ।
ਤੇ ਆਹ 2851 ਵੀ ਝਾੜ ਵਧੀਆ ਦੇਊਗੀ।
ਹਾਂਜੀ, ਇੱਕ ਸਿਰਾ ਨੰਬਰ ਜੀ। ਇਹਦਾ ਸੀਡ ਆ ਜਿਹੜਾ, ਸੀਡ ਰੇਸ਼ੋ ਇਹਦੀ ਜ਼ਿਆਦਾ ਜੀ। ਇਹਦੀ ਸੀਡ ਰੇਸ਼ੋ ਆਪਾਂ ਜੇ 15 ਨਵੰਬਰ ਤੱਕ ਬੀਜਣੀ ਹੈ ਫਿਰ ਤਾਂ 50 ਕਿਲੋ ਪਾਓ, ਜੇ ਅੱਗੇ ਲੇਟ ਜਾਂਦੇ ਆ ਤਾਂ ਇਹ 70 ਕਿਲੋ ਘੱਟੋ ਘੱਟ ਕਿੱਲੇ ਦਾ ਮੰਗਦੇ ਜੀ।
ਅੱਛਾ ਜੀ, ਠੀਕ ਆ ਜੀ। ਤੇ ਇੱਕ ਮੈਨੂੰ ਐਂ ਦੱਸੋ ਵੀ ਕੋਈ ਇਸ ਤਰ੍ਹਾਂ ਦੀ ਹੈਗੀ ਆ ਆਪਣੇ ਕੋਲੇ ਕਣਕ ਵੀ ਜਿਹੜੀ ਬਹੁਤ ਸੈੱਲ ਵਾਲੇ ਏਰੀਏ 'ਚ, ਜਿਹੜਾ ਸਲਾਬ ਦਾ ਏਰੀਆ ਹੋਵੇ?
ਹਾਂਜੀ ਹਾਂਜੀ। ਇਹਦੀ ਹਾਂਜੀ, ਹੈਗੀ ਹੈ ਜੀ।
ਕਿਉਂਕਿ ਬਹੁਤ ਸਾਰੇ ਏਰੀਏ ਇਹੋ ਜਿਹੇ ਹੁੰਦੇ ਆ ਵੀ ਜਿੱਥੇ ਸੈੱਲ ਜ਼ਿਆਦਾ, ਜਿਵੇਂ ਓਵਰ ਸਾਈਡ ਏਰੀਆ ਹੋ ਗਿਆ ਵੀ ਜਿੱਥੇ ਉੱਪਰ ਰੇਜ ਜ਼ਿਆਦਾ, ਸੋਕ ਨਾ ਮੰਨਦੀ ਹੋਵੇ ਕਣਕ, ਹੈਗੀ ਆ ਕਿਹੜੇ?
ਜਾਂ ਹਾਂਜੀ ਹਾਂਜੀ, ਹੈਗੀ ਹੈ। ਹਾਂਜੀ, ਹੈਗੀ ਹੈ ਜੀ। KRL 210 ਆ ਜੀ।
ਅੱਛਾ ਜੀ, ਉਹ ਲੇਟ ਆ?
ਹਾਂਜੀ ਹਾਂਜੀ, KRL 210। ਉਹ ਲੇਟ ਵੀ ਆ, ਉਹ ਦੋਨੇ ਤਰ੍ਹਾਂ ਦੀ ਆ। ਉਹ ਆਪਾਂ 30 ਨਵੰਬਰ ਤੱਕ ਲਾ ਸਕਦੇ, 1 ਨਵੰਬਰ ਤੋਂ ਜੀ।
ਅੱਛਾ, ਉਹ ਤਾਂ ਤੁਹਾਡੇ ਕੋਲੇ ਉਪਲਬਧ ਹੈਗਾ ਵੀ
ਹਾਂ ਹਾਂਜੀ, ਉਪਲਬਧ ਹੈਗਾ ਜੀ। WIR university, Karnal university ਚੋਂ ਉਹਨਾਂ ਦੀ ਉਹ ਸਪੈਸ਼ਲ ਜਿਹੜਾ ਆਪਣਾ ਵਾਹਣ ਆ ਜਾਂਦਾ ਜੀ, ਆ ਦੂਸਰਾ ਜਿਹਨੂੰ ਕਲਰ ਵਾਹਣ ਕਹਿ ਦਿੰਦੇ ਆ, ਪਾਣੀ ਖੜਦਾ, ਪਾਣੀ ਸੁੱਕਦਾ ਨਹੀਂ ਗਾ ਜਾਂ ਇਹ ਚੀਜ਼ਾਂ ਹੋ ਜਾਂਦੀਆਂ, ਉਹਦੇ ਵਾਸਤੇ ਜੀ ਬਹੁਤ ਵਧੀਆ।
ਜੀ ਰੇਤ ਨਹੀਂ, ਕਿਉਂਕਿ ਹੁਣ ਦਰਿਆਵਾਂ ਵਾਲੇ ਏਰੀਏ 'ਚ ਪਾਣੀ ਸੁੱਕਣਾ ਨਹੀਂਗਾ, ਲੇਟ ਵੀ ਲੱਗਣਾ ਤਾਂ ਜਾਂ ਸੁੱਕਣਾ ਨਹੀਂ ਪਾਣੀ, ਤਾਂ ਉਹੋ ਜਿਹੇ ਥਾਵਾਂ ਤੇ ਉਹ ਲੱਗ ਸਕਦੀ ਹੈ।
ਹਾਂਜੀ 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 ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ।
KRL 210 ਹੈ ਜੀ।
ਤੇ ਜਿਹੜਾ ਆਪਣੇ ਕੋਲੇ ਸਾਰਾ ਸ਼ੀਡ ਹੁੰਦਾ, ਇਹ ਫਿਰ ਸਾਰਾ ਬੰਦੇ ਨੂੰ ਇੱਥੇ ਰਤੀਏ ਆ ਕੇ ਲੈਣਾ ਪੈਂਦਾ ਜਾਂ ਮਤਲਬ ਹੁਣ?
ਹਾਂਜੀ ਹਾਂਜੀ। ਨਹੀਂ, ਸਾਡੇ ਅਲੱਗ-ਅਲੱਗ ਪੁਆਇੰਟ ਨੇ ਜੀ, ਜਿਵੇਂ ਸਾਡਾ ਜਲਾਲਾਬਾਦ ਫਾਜ਼ਿਲਕਾ ਜਾਂਦਾ ਜੀ, ਗੁਰਦਾਸਪੁਰ ਜਾਂਦਾ, ਕਾਦੀਆਂ ਜਾਂਦਾ ਜੀ, ਅਤੇ UP ਜਾਂਦਾ ਜੀ, ਸਾਡਾ ਹਰਿਆਣੇ ਜਾਂਦਾ ਜੀ ਕਾਫੀ, ਜੀਂਦ ਵਗੈਰਾ, ਫਤਿਹਾਬਾਦ ਸਾਰੇ ਜਾਂਦਾ ਜੀ।
ਜੀ ਜੀ ਜੀ।
ਬਾਕੀ ਇੱਥੋਂ ਵੀ ਲੈ ਜਾਂਦੇ ਜੀ ਫਾਰਮਰ ਆ ਕੇ, ਸਾਨੂੰ ਕੋਈ ਚੱਕਰ ਵਾਲੀ ਗੱਲ ਨਹੀਂ।
ਜੇ ਮੰਨ ਲਓ ਬੰਦਾ ਕੋਈ ਫੋਨ ਕਰ ਦੂਗਾ ਤਾਂ ਉਹ ਉਹਦੇ ਨੇੜੇ ਦੇ ਸਟੇਸ਼ਨ ਤੇ ਆਪਾਂ ਦੱਸਾਂਗੇ ਵੀ ਫਲਾਣੇ ਥਾਂ ਬੀਜ ਪਿਆ,
ਹਾਂਜੀ ਹਾਂਜੀ ਹਾਂਜੀ, ਬਾਕੀ ਇੱਥੋਂ ਵੀ ਫਾਰਮਰ ਸਿੱਧਾ ਲੈ ਜਾਂਦਾ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਤੇ ਉਹ ਰਤੀਏ ਆ ਕੇ ਵੀ ਲੈ ਜੇ।
ਹਾਂਜੀ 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 ਹਾਂਜੀ, ਕੋਈ ਚੱਕਰ ਨਹੀਂ।
ਕੋਈ ਚਾਰ ਭਰਾ ਇਕੱਠੇ ਹੋ ਕੇ ਵੀ ਆ ਸਕਦੇ ਆ, ਚਾਰ ਭਾਈ ਇਕੱਠੇ ਹੋ ਕੇ ਵੀ ਆ ਸਕਦੇ ਆ। ਜੇ ਤੁਸੀਂ ਆਉਣਾ ਹੋਵੇ ਤਾਂ ਇੱਥੇ ਸਿੱਧਾ ਫੈਕਟਰੀ ਵਿਜ਼ਿਟ ਕਰੋ, ਨਾਲੇ ਤੁਹਾਨੂੰ ਪਤਾ ਲੱਗੂ ਵੀ ਗ੍ਰੇਡਿੰਗ ਕਿਵੇਂ ਹੁੰਦੀ ਹੈ, ਕੀ ਆ।
ਹਾਂਜੀ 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 ਹਾਂਜੀ, ਸਾਨੂੰ ਆ ਜਾਓ।
ਥੋੜਾ ਜਿਹਾ ਆਪਾਂ ਕਿਸਾਨਾਂ ਨਾਲ ਵੀ ਗੱਲ ਕਰ ਲਈਏ ਜੀ। ਤੇ ਹਾਂ, ਲਿਓ ਕਰਾਓ ਗੱਲ। ਇਹ ਸਾਰੇ ਬੰਦੇ ਉਹ ਆ ਜਿਹੜੇ ਆਪਣੇ ਗਰੋ ਕਰਕੇ ਦਿੰਦੇ ਆ।
ਹਾਂਜੀ ਹਾਂਜੀ, ਆਪਣੇ ਗੁਰੂ। ਹਾਂਜੀ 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 ਹਾਂਜੀ, ਆ ਜਾਓ, ਆ ਜਾਓ ਗੁਰਪ੍ਰੀਤ।
ਠੀਕ ਹੈ ਜੀ, ਲਿਓ ਮੈਨੂੰ ਦੱਸੋ ਬਾਈ, ਕਿੰਨੇ ਕੁ ਸਾਲ ਦਾ ਤਜਰਬਾ ਤੁਹਾਡਾ ਇਸ ਕੰਪਨੀ ਨਾਲ ਕੰਮ ਕਰਨ ਦਾ, ਕਿਵੇਂ ਆ ਇਹਨਾਂ ਦੇ ਬੀਜ ਕਿਵੇਂ ਹੁੰਦੇ ਆ, ਕੀ ਗੱਲਬਾਤ ਆ? ਕਿਉਂਕਿ ਤੁਸੀਂ ਕਿਸਾਨ ਆ, ਕਿਸਾਨਾਂ ਵਾਲੀ ਗੱਲ ਕਰੋਗੇ।
ਇਹ ਬਾਈ ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਢਾਣੀ ਬੱਬਨਪੁਰ।
ਜੀ
ਮੈਂ 60 ਕੁ ਕਿੱਲਿਆਂ ਦੀ ਖੇਤੀ ਕਰਦਾ।
ਜੀ
ਬਾਈ ਹੋਰਾਂ ਦੇ ਕੰਮ ਨਾਲ ਆਪਾਂ 2009 ਤੋਂ ਜੁੜੇ ਹੋਏ ਨੇ।
ਜੀ ਜੀ
ਵਧੀਆ ਕੰਮ ਨੇ, ਵਧੀਆ ਬੀਜ ਹੈ, ਭਰੋਸੇ ਵਾਲਾ ਕੰਮ ਹੈ।
ਜੀ ਜੀ।
ਹਾਂਜੀ
ਮਤਲਬ ਜਿਹੜਾ ਕੰਮ ਕਹਿੰਦੇ ਆ ਵੀ ਠੀਕ ਆ। ਕਿਹੜੀ ਵੈਰਾਈਟੀ ਲਾਈ ਸੀ ਪਿਛਲੇ ਯਾਰ?
ਹਾਂਜੀ। ਪਿਛਲੀ ਜਿਹੜਾ ਆਪਾਂ ਨੇ 40 ਕਿੱਲੇ ਲਾਈ ਤੀ 222 ਦੇ।
222 ਦੀ।
ਹਾਂਜੀ, ਬਾਕੀ 327 ਵੀ ਸੀਗੀ, 826 ਵੀ ਤੀ।
ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਰਿਹਾ ਝਾੜ?
ਝਾੜ ਦਾ ਤੁਸੀਂ ਇਹ ਲਾ ਲਓ ਜੀ, ਆਪਣੇ ਵਿੱਚ ਕੋ ਦਾਬਣ ਦਾ ਬਾਣ ਵੀ ਹੈ, ਵਿੱਚ ਰੇਸਲਾ ਵੀ ਹੈ।
ਜੀ
ਸਾਡੇ ਓਵਰਆਲ ਮਤਲਬ 60 ਕਿੱਲਿਆਂ ਚੋਂ 60 ਮਣ ਦਾ ਝਾੜ ਵਗ ਜਾਂਦੀ ਹੈ।
ਜੀ
ਜਿਹੜੀ ਬੀਜ ਦੀ ਅਸੀਂ ਪਾਇਆ ਤੀ ਆ, ਉਹ ਤੋਂ ਹਿਸਾਬ ਲਾ ਲਓ ਵੀ ਗੱਟੇ ਤੋਂ ਵੀ ਘੱਟ ਬੀਜ ਪਿਆ ਕਈ ਕਿੱਲਿਆਂ 'ਚ।
ਜੀ ਜੀ।
ਹਾਂਜੀ, ਬਾਕੀ ਸੁਪਰ ਸੀਡਰ ਨਾਲ ਵੀ ਅਸੀਂ ਸੁਪਰ ਸੀਡਰ ਨਾਲ ਬਿਜਾਈ ਕਰੀ ਤੀ ਜਿਹੜੀ, ਉਹ ਵੀ 40 ਕਿਲੋ ਕਿੱਲੇ ਦੀ ਬੀਜੇਗਾ, ਇੱਕ ਗੱਟਾ DAP ਦਾ, ਇੱਕ ਉਹ।
ਮਤਲਬ ਤੁਹਾਡਾ ਤਜਰਬਾ ਵਧੀਆ ਰਿਹਾ ਇਹਨਾਂ ਨਾਲ।
ਹਾਂ, ਵਧੀਆ ਕੁਆਲਿਟੀ ਹੈ ਜੀ, ਕੋਈ ਉਹ ਨਹੀਂ ਗੱਲ ਹੈ।
ਬਹੁਤ ਧੰਨਵਾਦ ਬਾਈ, ਬਹੁਤ ਧੰਨਵਾਦ।
ਬਾਈ, ਕਿੰਨੇ ਕੁ ਚਿਰ ਤੋਂ ਬਾਅਦ ਤੁਹਾਡਾ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਸਨਾਲ ਤੋਂ ਜੀ।
ਜੀ।
ਬਾਈ ਹੋਰਾਂ ਨਾਲ ਲਗਭਗ ਪਿਛਲੇ 2 ਸਾਲਾਂ ਤੋਂ ਅਸੀਂ ਬੀਜਦੇ ਹਾਂ ਜੀ ਇਹਨਾਂ ਦੀ ਕਣਕ ਵੀ ਬੀਜਦੇ ਹਾਂ, ਝੋਨਾ ਵੀ ਬੀਜਦੇ ਹਾਂ।
ਜੀ
ਇੱਕ ਇਹਨਾਂ ਦਾ ਕਰਤਾਰ ਨੰਬਰ 1 ਦੇ ਨਾਮ ਤੋਂ ਪਰਮਲ ਦਾ ਬੀਜ ਹੁੰਦਾ ਝੋਨੇ ਦਾ, ਬਹੁਤ ਵਧੀਆ ਜੀ।
ਜੀ ਜੀ।
ਮੇਰੇ ਕੋਲ ਇਸ ਵਾਰ ਵੀ ਖੇਤ ਦੇ ਵਿੱਚ ਲਗਭਗ 35 40 ਏਕੜ ਦੇ ਨੇੜੇ ਮੰਨ ਲਓ ਇਹਨਾਂ ਦਾ ਲਾਇਆ ਹੋਇਆ, ਇੱਕ ਸਾਰ ਨਸਾਰਾ ਹੈ, ਬਹੁਤ ਵਧੀਆ ਵੈਰਾਈਟੀ ਹੈ ਕਰਤਾਰ ਨੰਬਰ 1 ਜੀ, ਬਹੁਤ ਵਧੀਆ ਵੈਰਾਈਟੀ ਹੈ ਜੀ।
ਅੱਛਾ, ਕਰਤਾਰ ਨੰਬਰ 1, ਠੀਕ ਹੈ ਜੀ। ਜੀ
ਔਰ ਕਣਕ ਦਾ ਵੀ ਲਗਭਗ ਪਿਛਲੇ ਸਾਲ ਅਸੀਂ ਲਾਇਆ ਸੀ 222 ਵੀ ਲਾਈ ਸੀ, 826, 2851 ਵੀ ਲਾਈ ਸੀ, ਬਹੁਤ ਵਧੀਆ ਔਸਤਨ ਰਹੀ, ਬਹੁਤ ਵਧੀਆ ਝਾੜ ਰਿਹਾ।
ਜੀ ਜੀ
ਹੋਰ ਅੱਗੇ ਵੀ ਅਸੀਂ ਹੁਣ ਲਗਭਗ ਸਾਡਾ ਮੈਨੂੰ ਲੱਗਦਾ 90 ਕਿੱਲਿਆਂ ਦਾ ਬੀਜ ਬੁੱਕ ਆ ਜੀ ਇਹਨਾਂ ਦੇ, ਵੀ ਮੰਨ ਲਓ ਅਸੀਂ ਬਿਜਾਈ ਕਰਾਂਗੇ।
ਜੀ,
ਬਹੁਤ ਵਧੀਆ ਵਿਸ਼ਵਾਸ ਦੀ ਮਾਤਰਾ।
ਠੀਕ ਹੈ ਜੀ।
ਸਭ ਤੋਂ ਵੱਡੀ ਇਹਨਾਂ ਦੀ ਸਾਫ਼ ਸਫਾਈ ਦੀ ਲਾ ਲਓ, ਜਿਵੇਂ ਅਸੀਂ ਵਿਜ਼ਿਟ ਵੀ ਕਰੀ ਸੀ ਲਾਸਟ ਈਅਰ ਜਦੋਂ ਇਹਨਾਂ ਨੇ ਬੀਜ ਇਕੱਠਾ ਕਰਿਆ ਸੀ ਨਾ ਫਾਰਮਰ ਤੋਂ, ਤਾਂ ਬੜੀ ਵਧੀਆ ਬਲੋਰ ਨਾਲ ਕੰਪੈਨਾਂ ਵਗੈਰਾ ਸਾਫ਼ ਕਰਵਾ ਕੇ, ਜਿਹੜੇ ਖੇਤ ਮੰਨ ਲਓ ਉੱਥੇ ਇਹਨਾਂ ਦਾ ਬੰਦਾ ਹੁੰਦਾ ਹੈ, ਸਾਫ਼ ਸਫਾਈ ਕਰਵਾ ਕੇ ਫਿਰ ਇਹ ਲੈਂਦੇ ਆ ਵੀ ਮੰਨ ਲਓ ਇੱਦਾਂ।
ਜੀ ਜੀ ਜੀ, ਠੀਕ ਹੈ, ਮਤਲਬ ਧਿਆਨ ਰੱਖਦੇ ਹੋ ਕੋਈ ਮਿਕਸਿੰਗ ਨਾ ਹੋ ਜੇ।
ਬਿਲਕੁਲ ਜੀ ਬਿਲਕੁਲ, ਇੰਨੀ ਨਿਗਰਾਨੀ ਅਸੀਂ ਪਹਿਲੀ ਵਾਰੀ ਦੇਖੀ ਹੈ ਜੀ। ਹੋਰ ਵੀ ਚਲੋ ਕਹਿਣਾ ਨਹੀਂ ਚਾਹੀਦਾ ਕਿਸੇ ਨੂੰ, ਪਲਾਂਟ ਬਹੁਤ ਨੇ, ਪਰ ਅਸੀਂ ਆਪਦੀ ਅੱਖੀਂ ਜਾਂ ਪਲਾਂਟ ਵੀ ਦੇਖਿਆ ਆਣ ਕੇ, ਅਤੇ ਜਦੋਂ ਸਾਡੇ ਖੇਤੋਂ ਜਾਂ ਮੰਨ ਲਓ ਕਿਸੇ ਦੇ ਖੇਤੋਂ ਆਉਂਦਾ ਸੀ ਮਾਲ ਆਉਂਦਾ, ਤਾਂ ਉਹਦੀ ਬੜੀ ਸੋਹਣੀ ਕੰਪੈਨ ਦੇ ਨਾਲ ਬਲੋਰ ਦੇ ਨਾਲ ਸਾਫ਼ ਕਰਵਾ ਕੇ ਫਿਰ ਹੀ ਉਹ ਲੈਂਦੇ ਨੇ ਜੀ।
ਜੀ ਜੀ ਜੀ, ਬਹੁਤ ਮਿਹਰਬਾਨੀ ਬਾਈ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਬਹੁਤ ਸੋਹਣਾ ਝਾੜ ਹੈ। ਠੀਕ ਹੋ।
ਹੋਰ ਕੋਈ ਹੈਗਾ ਕੋਈ ਜ਼ਿਮੀਂਦਾਰ ਜਿਹਦੇ ਨਾਲ ਗੱਲਬਾਤ ਕਰ ਸਕਦੇ ਹੋਈਏ? ਆ ਜਾਓ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਕਿੰਨੇ ਸਾਲ ਤੋਂ ਤਜਰਬਾ ਤੁਹਾਡਾ ਕਰਤਾਰ ਸੀਡ ਨਾਲ?
ਮੇਰਾ ਨਾਮ ਜਤਿੰਦਰ ਸਿੰਘ, ਸਰਪੰਚ, ਐਕਸ ਸਰਪੰਚ ਲਾਂਬੇ ਤੋਂ।
ਜੀ ਜੀ ਸਰਪੰਚ ਸਾਹਿਬ।
ਮੈਂ 500 ਕਿੱਲੇ ਦੀ, 500 ਏਕੜ ਦੀ, 500 ਕਿੱਲੇ ਦੀ ਖੇਤੀ ਕਰਦਾ, ਠੇਕੇ ਲੈ ਕੇ ਜ਼ਮੀਨ।
ਜੀ ਜੀ
ਤੇ ਮੈਂ ਇਸ ਕਰਤਾਰ ਸੀਡਸ ਨਾਲ ਇਹਨਾਂ ਨਾਲ 5 ਸਾਲ ਤੋਂ ਜੁੜਿਆ ਆ।
ਜੀ
ਬਹੁਤ ਵਧੀਆ ਇਹਨਾਂ ਦਾ ਬੀਜ ਆ।
ਜੀ
ਪਿਛਲੀ ਵਾਰ ਮੈਂ 826 200 ਕਿੱਲੇ ਦੀ ਖੇਤੀ ਕੀਤੀ ਸੀ।
ਜੀ
ਲਗਭਗ ਸਾਰਾ ਐਵਰੇਜ ਮੇਰੀ 64 ਤੋਂ 65 ਮਣ ਕਿੱਲੇ ਦੀ ਐਵਰੇਜ ਰਹੀ।
ਜੀ ਜੀ,
327 ਲਾਈ ਸੀ, 62 63 ਮਣ 327।
ਜੀ,
ਕੁਛ 5-7 ਕਿੱਲੇ, 5-7 ਕਿੱਲੇ ਮੈਂ ਇੱਕ ਵੀ ਟਰਾਇਲ ਦੇ ਤੋਂ 872 ਲਾਇਆ ਸੀ ਇਹਨਾਂ ਦਾ।
ਠੀਕ ਹੈ ਜੀ।
ਜਿਹੜੀ ਉਹ ਵੈਰਾਈਟੀ ਆ, ਉਹ ਵੀ ਬਹੁਤ ਵਧੀਆ ਵੈਰਾਈਟੀ ਆ।
ਜੀ ਜੀ, ਮਤਲਬ ਕੁੱਲ ਮਿਲਾ ਕੇ ਤੁਹਾਡਾ ਤਜਰਬਾ ਇਹਨਾਂ ਨਾਲ ਵਧੀਆ ਰਿਹਾ।
ਮੇਰਾ ਤਜਰਬਾ ਸਭ ਤੋਂ ਇਸ ਲਾ ਲਓ ਏਰੀਏ ਦੇ ਵਿੱਚ ਸਭ ਤੋਂ ਜ਼ਿਆਦਾ ਖੇਤੀ ਜਿਹੜੀ ਆ ਵੀ ਮੈਂ ਕਰਦਾ।
ਜੀ ਜੀ
ਤੇ ਪਰ ਮੈਂ ਜਿਹੜਾ ਸਭ ਤੋਂ ਜ਼ਿਆਦਾ ਬੈਸਟ ਜਿਹੜਾ ਵੀ ਹੋਰ ਵੀ ਆਪਾਂ ਬਹੁਤ ਕੰਪਨੀਆਂ ਦਾ ਵੀ ਯੂਜ ਕੀਤਾ, ਤੇ ਬਹੁਤ ਲਾ ਲਓ ਵੀ ਜਿਹੜਾ ਇਹਨਾਂ ਦਾ ਜਿਹੜਾ ਇੱਕ ਤਾਂ ਸਭ ਤੋਂ ਵੱਡੀ ਗੱਲ ਆ ਵੀ ਜ਼ਿਮੀਂਦਾਰ ਭਰਾ ਵਾ, ਖੇਤੀ ਨਾਲ ਜੁੜੇ ਹੋਏ ਆ, ਖੁਦ ਖੇਤੀ ਕਰਦੇ ਆ।
ਜੀ ਜੀ ਜੀ
ਉਸ ਤੋਂ ਬਾਅਦ ਫਿਰ ਇਹਨਾਂ ਦਾ ਜਿਹੜਾ ਪਲਾਂਟ ਵਾ, ਪਲਾਂਟ ਦੇ ਵਿੱਚ ਇਹਨਾਂ ਦਾ ਸਾਫ ਸਫਾਈ ਦਾ ਸਿਸਟਮ ਆ ਬਹੁਤ ਵਧੀਆ।
ਜੀ
ਫਿਰ ਇਹ ਜਾ ਕੇ ਖੁਦ ਆਪ ਖੇਤ ਦੇ ਵਿੱਚ ਵਿਜ਼ਿਟ ਕਰਦੇ ਆ।
ਜੀ
ਸਪੈਸ਼ਲ ਇਹਨਾਂ ਨੇ ਕੰਪੈਨ ਰੱਖੀ ਆ ਜਿਹੜੀ ਵੀ ਆਮ ਕੰਪੈਨ ਤੋਂ ਨਹੀਂ ਬਣਾਉਂਦੇ, ਵੀ ਉਹ ਹੀ ਕੰਪੈਨ ਜਿੱਦਾਂ ਇਹਨਾਂ ਦੀ ਵੱਢਦੀ ਆਪਦੀ, ਆਪ ਦਾ ਹੀ ਬੀ ਇਹਨਾਂ ਦਾ ਜਿਹੜਾ ਵਾ ਇਕੱਲੇ ਇਕੱਲੇ ਖੇਤ ਦਾ ਉਹ ਕਰਦੇ ਆ, ਤੇ ਉਹ ਨਾ ਤੇ ਉਹਦੇ 'ਚ ਕੋਈ ਮਿਕਸਿੰਗ ਆਉਂਦੀ ਆ।
ਜੀ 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 ਜੀ
ਤੇ ਬਾਕੀ ਗੱਲ ਰਹਿ ਗਈ ਇਹਦੀ ਆਪਣਾ ਇਹਨਾਂ ਦੇ ਜਿਹੜਾ ਵਾ ਪਲਾਂਟ, ਉਹਦੇ 'ਚ ਵੀ ਬਹੁਤ ਵਧੀਆ ਇਹਨਾਂ ਦਾ ਸੁਧਾਰ।
ਜੀ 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 ਜੀ, ਬਹੁਤ ਧੰਨਵਾਦ,
ਅਸੀਂ ਤਾਂ ਬਹੁਤ ਦਿਲੋਂ ਜੁੜੇ ਹੋਏ ਆ ਇਸ ਕਰਤਾਰ ਸੀਡ।
ਬਹੁਤ ਧੰਨਵਾਦ, ਬਹੁਤ ਧੰਨਵਾਦ। ਆ ਜਾ ਪ੍ਰੀਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਕਿੰਨਾ ਤਜਰਬਾ ਤੁਹਾਡਾ ਬਾਈ ਕਰਤਾਰ ਸੀਡ ਨਾਲ, ਕਿਵੇਂ ਆ?
ਕਰਤਾਰ ਸੀਡ ਨਾਲ ਸ਼ੁਰੂ ਤੋਂ ਹੀ ਅਸੀਂ ਜੁੜੇ ਹੋਏ ਹਾਂ ਜੀ, ਪਹਿਲਾਂ ਤੋਂ
ਇੱਥੋਂ ਮਾੜਾ ਜਿਹਾ ਸਾਈਡ ਤੇ ਹੋ ਜਾਓ, ਪੱਖੇ ਦੀ ਆਵਾਜ਼ ਆਊ ਵਿੱਚ। ਹਾਂਜੀ
ਜਦੋਂ ਦਾ ਸ਼ੁਰੂਆਤੀ ਇਹਨਾਂ ਨੇ ਕੰਮ ਕਰਿਆ ਜੀ, ਉਸ ਤੋਂ ਜੁੜੇ ਹੋਏ ਹਾਂ ਜੀ।
ਜੀ
1401 ਜਿਹੜੀ ਮੁੱਛਲ ਦਾ ਬੀਜ ਹੈ ਜਾਣੀ, ਉਹ ਇਹਨਾਂ ਨੇ ਜਾਣੀ ਕਿ ਜ਼ੀਰੋ ਲੈਵਲ ਤੋਂ ਤਿਆਰ ਕੀਤਾ ਹੋਇਆ, ਆਪਣੇ ਤੋਂ ਤਿਆਰ ਕੀਤਾ ਹੋਇਆ ਸਾਰਾ।
ਜੀ ਜੀ
ਹਰ ਇੱਕ ਹੀ ਬੀਜ, ਇਕੱਲਾ 1401 ਦਾ ਨਹੀਂ, ਜੋ ਇਹਨਾਂ ਨੇ ਪੰਜਾਬ ਨੰਬਰ 1 ਦੇ ਨਾਂ 'ਤੇ ਇਹਨਾਂ ਨੇ ਆਪਦਾ ਕਰਤਾਰ 1 ਕੱਢਿਆ, ਉਹ ਵੀ ਸਟੈਂਡਰਡ ਦਾ ਬੀਜ, ਬਹੁਤ ਵਧੀਆ ਬੀਜ, ਇੱਕ ਨੰਬਰ।
ਜੀ ਜੀ
ਜੋ ਵੀ ਕਣਕਾਂ ਦੇ ਬੀਜ ਨੇ 872, 826, 327, ਅਸੀਂ ਸਾਰੇ ਬੀਜ ਆਪ ਤਿਆਰ ਕਰਕੇ ਇਹਨਾਂ ਤੋਂ ਬੀਜ ਲੈ ਕੇ ਤਿਆਰ ਕਰ ਕਰਕੇ ਇਹਨਾਂ ਨੂੰ ਦਿੱਤੇ ਹੋਏ ਨੇ ਜੀ।
ਜੀ ਜੀ ਜੀ
ਬਹੁਤ ਵਧੀਆ ਬੀਜ ਆ, ਬਹੁਤ ਵਧੀਆ ਸਟੈਂਡਰਡ ਦਾ, ਹਾਈ ਲੈਵਲ ਦਾ ਕੰਮ ਹੈ।
ਜੀ
ਯਾਨੀ ਕਿ ਮੇਨ ਤਾਂ ਬੀਜ ਦੀ ਵੀ ਕੁਆਲਿਟੀ ਦਾ, ਜੋ ਵੀ ਕੁਆਲਿਟੀ ਬਣਦੀ ਹੈ ਨਾ ਬੀਜ ਦੀ, ਉਹ ਇੱਕ ਨੰਬਰ ਕੁਆਲਿਟੀ ਬਣਦੀ ਹੈ ਹਰ ਇੱਕ ਦੀ, ਇਕੱਲੀ ਕਣਕ ਦਾ ਨਹੀਂ, ਝੋਨੇ ਦਾ ਵੀ।
ਜੀ ਜੀ ਜੀ
1401 ਦਾ ਅਸੀਂ ਮੇਰੇ ਤੋਂ ਤਿਆਰ ਕਰਿਆ ਹੋਇਆ ਸ਼ੁਰੂ ਲਾ ਵੀ, ਯਾਨੀ ਕਿ ਪਹਿਲਾਂ ਇਹਨਾਂ ਨੇ ਥੋੜ੍ਹਾ ਬਜਾ ਕੇ ਨਾ 2-4 ਕਿੱਲੇ ਸ਼ੁਰੂਆਤੀ ਤੌਰ 'ਤੇ ਜਦੋਂ ਸ਼ੁਰੂਆਤ ਕਰੀ ਸੀ, ਉਹ ਆਪਣੇ ਖੇਤ ਤੋਂ ਕਰੀ ਸੀ ਥੋੜ੍ਹੀ ਜਿਹੀ 2 ਕਿੱਲਿਆਂ ਦੀ।
ਜੀ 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 ਜੀ
ਉਸ ਤੋਂ ਬਾਅਦ ਉਹਨੂੰ ਬੀਜ ਨੂੰ ਰੱਖਿਆ, ਫਿਰ ਉਹਨੂੰ ਸੋਧਿਆ, ਫਿਰ ਅੱਗੇ ਦੀ ਅੱਗੇ ਉਹਨੂੰ ਬੀਜ ਨੂੰ ਬਣਾਇਆ। ਯਾਨੀ ਕਿ ਅੱਜ 1401 ਦਾ ਇਹਨਾਂ ਦਾ ਹਾਈ ਲੈਵਲ ਦਾ ਕੰਮ ਹੈ, ਪੂਰਾ ਬਰੀਡ ਦਾ ਕੰਮ।
ਜੀ
ਜੋ ਸ਼ੁਰੂਆਤੀ ਕਰੀ ਆਪਣੇ ਤੋਂ ਸ਼ੁਰੂਆਤ ਕਰੀ ਹੈ ਜੀ, ਬਹੁਤ ਵਧੀਆ ਬੀਜ ਹੈ ਜੀ ਇਹਨਾਂ ਦਾ।
ਜੀ। ਬਹੁਤ ਧੰਨਵਾਦ ਬਾਈ, ਬਹੁਤ ਧੰਨਵਾਦ। ਲੈ ਵੀ ਸੱਜਣੋ, ਵੈਸੇ ਜੇ ਸਾਰੇ ਸੱਜਣਾਂ ਦੇ ਰਿਵਿਊ ਲੈਣ ਲੱਗ ਜਾਈਏ ਤਾਂ ਬਹੁਤ ਲੰਬਾ ਚੌੜਾ ਕੰਮ ਹੋ ਜਾਊਗਾ, ਪਰ ਗੱਲ ਇਉਂ ਆ, ਮੈਂ ਇਹਨਾਂ ਦੇ ਸਾਰੇ ਪਲਾਂਟ ਦਾ ਵਿਜ਼ਿਟ ਕੀਤਾ। ਆਜੋ ਆਪਾਂ ਪਲਾਂਟ ਦਾ ਵਿਜ਼ਿਟ ਤੁਹਾਨੂੰ ਵੀ ਕਰਾ ਦਿੰਦੇ ਹਾਂ। ਚੱਲੀਏ ਬਾਈ, ਚਲੋ ਆਜੋ, ਆਜੋ ਆਪਾਂ ਪ੍ਰੀਤ ਉਹ ਵੀ ਦਿਖਾ ਦਈਏ।
ਆਇਆ ਚੰਗਾ ਹਰਮਿੰਦਰ।
ਇਕੱਲੇ ਕੰਮ ਕਰਦੇ ਆ ਬਾਈ ਜੀ ਤੁਸੀਂ?
ਨਹੀਂ ਬਾਈ ਜੀ, ਇਹ ਸਾਡੇ ਨਾਲ ਚਾਰ ਪਾਰਟਨਰ ਨੇ, ਬਾਈ ਚਮਕੌਰ ਸਿੰਘ ਆ, ਬਾਈ ਗੁਰਪ੍ਰੀਤ ਸਿੰਘ ਆ, ਬਾਈ ਹਰਮਿੰਦਰ ਸਿੰਘ ਆ ਜੀ।
ਜੀ ਜੀ
ਤੇ ਅਸੀਂ 2009 ਤੋਂ ਇਸ ਲਾਈਨ ਦੇ ਵਿੱਚ ਜੁੜੇ ਹੋਏ ਹਾਂ।
ਜੀ।
2021 ਦੇ ਵਿੱਚ ਅਸੀਂ ਪਲਾਂਟ ਜਿਹੜਾ ਇਹ ਚਾਲੂ ਕਰਿਆ।
ਮੈਂ ਤੁਹਾਡਾ ਨਾ ਇੱਥੇ ਆਹ ਦੇਖਿਆ, ਗ੍ਰੇਡਰ ਦੇਖਿਆ, ਇਹ ਥੋੜਾ ਜਿਹਾ ਅਲੱਗ ਹੈ ਆਮ ਗ੍ਰੇਡਰ ਨਾਲੋਂ ਮੈਨੂੰ ਥੋੜਾ ਜਿਹਾ, ਕਿਉਂਕਿ ਆਮ ਛਾਣਨੇ ਜੇ ਲੱਗੇ ਹੁੰਦੇ ਆ, ਇਹਦੇ ਆਹ ਅਲੱਗ ਲੱਗਿਆ ਹੋਇਆ ਆ,
ਹਾਂਜੀ ਹਾਂਜੀ ਹਾਂਜੀ। ਇਹ ਗ੍ਰੇਡਰ ਹੈ ਜੀ, ਇਹ ਟੁਕੜਾ ਕੱਢਦਾ ਜੀ ਆਪਣਾ ਜੀ ਇਹਦੇ ਵਿੱਚੋਂ।
ਜਿਹੜਾ ਆਹ ਰੂਲੇ ਜੇ ਲੱਗੇ ਹੋਏ ਆ
ਹਾਂਜੀ ਹਾਂਜੀ, ਇਹ ਟੁਕੜਾ ਕੱਢਦਾ ਇਹਦੇ ਵਿੱਚੋਂ, ਟੁਕੜਾ ਜਿਹੜਾ ਹੁੰਦਾ ਨਾ ਜੀ, ਉਹ ਕੱਢਦਾ ਜੀ ਇਹਦੇ ਵਿੱਚੋਂ, ਆਹ ਚੀਜ਼ ਕੱਢਦਾ ਜੀ ਇਹ।
ਜੀ। ਅੱਛਾ
ਹਾਂਜੀ ਹਾਂਜੀ, ਇਹਦੇ ਵਿੱਚ ਇੰਡੈਂਟ ਸਿਲੰਡਰ ਕਹਿੰਦੇ ਇਹਨੂੰ।
ਜੀ।
ਹਾਂਜੀ ਹਾਂਜੀ।
ਇਹ ਇਕੱਲੇ,
ਗ੍ਰੇਡਰ ਆਪਣਾ ਉਹ ਆ ਜੀ ਪਿਛਲਾ ਹੀ, ਕਲੀਨਰ ਉਦੋਂ ਪਿੱਛੇ ਹੈ ਜੀ।
ਅੱਛਾ, ਇਹਦਾ ਕੰਮ ਇਕੱਲੇ ਟੁਕੜੇ ਬਾਹਰ ਕੱਢਣਾ।
ਟੁਕੜੇ ਵਾਸਤੇ ਹੈ ਜੀ। ਹਾਂਜੀ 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 ਹਾਂਜੀ
ਅੱਛਾ, ਜਿਹੜੇ ਆਹ ਰੂਲੇ ਜੇ ਲੱਗੇ ਹੋਏ ਆ। ਦੇਖ ਲੈ ਪ੍ਰੀਤ, ਹਨਾ ਕਿਵੇਂ ਮਸ਼ੀਨਾਂ ਬਣੀਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ।
ਫਿਰ ਇਹਦੇ ਤੋਂ ਸਾਰੀ ਗ੍ਰੇਡਿੰਗ ਹੋ ਕੇ
ਇਹ ਇਦੋਂ ਬਾਅਦ ਦੇ ਵਿੱਚ ਇਹਦੇ ਤੇ ਜਾਂਦੀ ਹੈ ਜੀ ਗ੍ਰੇਡ।
ਇਹਦੇ 'ਚ ਕੀ ਕਰਦੀ ਹੈ
ਇਹਦੇ ਵਿੱਚ ਇੱਧਰ ਦੀ ਆ ਜਾਓ ਜੀ।
ਜੀ?
ਜੀ।
ਇਹਨੇ ਜਿਹੜਾ ਆਹ ਹਲਕਾ ਦਾਣਾ ਨਹੀਂ ਜੀ, ਇੱਧਰਲੇ ਪਾਸੇ ਕੱਢ ਦੇਣਾ ਜੀ ਇਹ।
ਅੱਛਾ, ਇਹਦੇ ਚੋਂ ਫਿਰ ਹਲਕੇ ਦਾਣੇ ਕੱਢ ਦੇਣੇ ਆ ਜੀ,
ਹਲਕੇ ਦਾਣੇ ਕੱਢ ਦੇਣੇ ਜੀ। ਠੀਕ ਹੈ, ਜਿਹੜਾ ਫਾਈਨਲ ਆਪਣਾ ਇੱਧਰਲੇ ਪਾਸੇ ਜਾਣਾ ਜੀ।
ਉਧਰ ਜਾ ਵੜਨਾ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਵਿੱਚ ਆਹ ਆਪਣਾ ਡਬਲਿੰਗ ਮਾਲ ਆ। ਬਹੁਤ ਸਾਰਿਆਂ ਨੇ ਡਬਲਿੰਗ ਮਾਲ ਜਿਹੜਾ ਪਿੱਛੇ ਪਾਇਆ ਹੁੰਦਾ ਜਾਂ ਗ੍ਰੈਵਿਟੀ ਤੇ ਪਾਇਆ ਹੁੰਦਾ, ਆਪਾਂ ਇਹਦੇ ਤੋਂ ਅਲੱਗ ਇੱਕ ਨਵੀਂ ਗ੍ਰੈਵਿਟੀ ਲਾਈ ਹੈ ਐਤਕੀ ਜੀ, ਇਹਦੀ ਕੁਆਲਿਟੀ ਹੋਰ ਵਧੀਆ ਕਰਨ ਵਾਸਤੇ ਜੀ।
ਜੀ ਜੀ
ਤਾਂ ਕਰਕੇ ਸਾਡਾ ਅੰਡਰ ਸਾਈਡ ਜਿਹੜਾ 22-23% ਤੋਂ ਘੱਟ ਨਹੀਂ ਆਉਂਦਾ ਜੀ ਸਾਡਾ ਜੀ ਪਲਾਂਟ ਦਾ ਜੀ।
ਜੀ। ਜਿਹੜਾ ਮਤਲਬ ਕਹਿਣ ਤੋਂ ਭਾਵ ਵੀ ਜੇ ਆਪਾਂ ਕੁਆਂਟਲ ਕਣਕ ਪਾਈ ਆ ਤਾਂ ਆਪਣਾ 22-23 ਕਿਲੋ ਹੀ ਬੀ ਬਣੂਗਾ ਉਹਦੇ ਚੋਂ, ਬਾਕੀ ਦਾ ਸਾਰਾ 75% ਮਾਲ ਆ ਜਿਹੜਾ ਆਪਣਾ 72-73 ਉਹ ਦੂਜੇ ਪਾਸੇ ਨਿਕਲ ਜੂਗਾ।
20 ਬਣੂਗਾ ਜੀ, ਬਾਕੀ ਜਾਊਗਾ ਜੀ। ਹਾਂਜੀ ਹਾਂਜੀ ਹਾਂਜੀ। ਆਹ ਸੀਡ ਦੇਖੋ ਜੀ ਤੁਸੀਂ, 13 ਰੁਪਏ ਹਾਂ।
ਇਹ ਤਾਂ ਫਿਰ ਹਰੇਕ ਬੀ ਦਾ ਅਲੱਗ ਗ੍ਰੇਡਰ ਹੋਊਗਾ ਆਪਣੇ ਕੋਲੇ।
ਹਾਂ, ਨਹੀਂ, ਇਹ ਗ੍ਰੇਡਰ ਨਹੀਂ ਹੈ ਜੀ, ਅਲੱਗ ਲੋਟ ਹੁੰਦਾ ਜੀ, ਅਲੱਗ ਸਿਸਟਮ।
ਹੂੰ
ਇਹਦੀ ਸਫਾਈ ਹੁੰਦੀ ਹੈ ਜੀ, ਇੱਕ ਦਿਨ ਪੂਰਾ ਇਹਦੀ ਸਫਾਈ ਤੇ ਲੱਗ ਜਾਂਦਾ ਜੀ, ਪੂਰਾ ਇੱਕ ਦਿਨ ਜੀ।
ਜੀ। ਵੀ ਇਹਦੇ ਚੋਂ ਇੱਕ ਇੱਕ ਦਾਣਾ ਅਲੱਗ ਕਰਨਾ
ਦਾਣਾ ਚੁਗਣਾ ਪੈਂਦਾ ਜੀ ਇੱਥੋਂ ਲੈ ਕੇ ਜੀ। ਇਹ ਸਾਰਿਆਂ ਨਾਲੋਂ ਪਹਿਲਾਂ ਇਹਦੀ ਹੋਦੀ ਹੈ ਜੀ, ਹੋਦੀ ਤੋਂ ਅਸੀਂ ਸਾਰਾ ਇਹਨੂੰ ਸਾਫ਼ ਕਰਦੇ ਹਾਂ, ਕਲੀਨ ਕਰਦੇ ਹਾਂ।
ਜੀ।
ਜਿਹੜੇ ਆਪਣੇ ਲੱਗੇ ਹੋਏ ਨੇ ਕਲੀਨਰ ਆ ਗਿਆ ਜੀ, ਕਲੀਨਰ ਤੋਂ ਬਾਅਦ ਗ੍ਰੇਡਰ ਆ ਗਿਆ।
ਜੀ।
ਇਹਦੇ ਵਿੱਚ ਜਾਲੀਆਂ ਨੇ, ਜਾਲੀਆਂ ਕੱਢੀ ਦੀਆਂ ਨੇ ਬਾਹਰ ਸਾਰੀਆਂ ਜੀ।
ਆ ਕਨਵੇਅਰ ਦੇ ਵਿੱਚ ਹੋ ਜਾਂਦਾ
ਕਨਵੇਅਰ ਹੋ ਗਿਆ, ਕਨਵੇਅਰ ਦੇ ਵਿੱਚ ਹੋ ਜਾਂਦਾ, ਕਨਵੇਅਰ ਸਾਫ਼ ਕਰੀਦਾ ਜੀ, ਜਾਲੀਆਂ ਕੱਢੀ ਦੀਆਂ, ਫਿਰ ਇਹਨੂੰ ਖੋਲ੍ਹ ਕੇ ਕਰੀਦਾ ਜੀ।
ਜੀ।
ਅਤੇ ਉਦੋਂ ਬਾਅਦ ਦੇ ਵਿੱਚ ਇਹ ਗ੍ਰੈਵਿਟੀ ਆ ਜਾਂਦੀ ਹੈ ਜੀ। ਘੱਟੋ ਘੱਟ 6, 5, 6 ਤਾਂ ਸਾਡੇ ਐਲੀਵੇਟਰ ਨੇ ਜੀ ਜਿਹੜੇ ਅਸੀਂ ਉਹ ਬਣ ਜਾਂਦੇ ਜੀ।
ਹਾਂਜੀ।
ਠੀਕ ਹੈ ਜੀ, 6 ਐਲੀਵੇਟਰ, ਇਹ ਪੂਰਾ ਦਿਨ ਖਾ ਜਾਂਦਾ ਜੀ, ਇੱਕ ਦਿਨ ਪੂਰਾ ਲੱਗਦਾ ਜੀ ਇਹਨੂੰ ਸਾਫ਼ ਸਫਾਈ ਕਰਨ ਤੇ।
ਹੂੰ।
ਝੋਨੇ ਦੇ ਸਾਡਾ 1.5 ਦਿਨ ਲੱਗਦਾ ਜੀ ਬਰੀਕੀ ਦੇ ਵਿੱਚ ਜੀ।
ਆ ਇਹਦੇ ਚ ਪਾ ਦਿਆਂ? ਹਾਂ, ਮੈਂ ਉਧਰਲੀ ਬੋਰੀ ਚੋਂ ਲਿਆਇਆ ਸੀ, ਉਹੀ ਆ।
ਹਾਂਜੀ, ਇਹ ਉਹੀ ਲਾਟ ਆ ਜੀ, ਪਾ ਸਕਦੇ ਜੀ, ਕੋਈ ਦਿੱਕਤ ਨਹੀਂ। ਹਾਂਜੀ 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 ਹਾਂਜੀ
ਹਾਂ, ਮੈਂ ਕਿਹਾ ਹੋਰ ਨਾ ਨਾ ਰਲਾ ਦਿਆਂ ਮੈਂ। ਹੂੰ। ਤੇ ਆਏ ਹਰੇਕ ਮਤਲਬ ਵੱਢਣ ਤੋਂ ਲੈ ਕੇ ਬੀਜਣ, ਅਸਲ ਦੇ ਵਿੱਚ ਰੌਗਿੰਗ ਹੋ ਗਈ ਪਹਿਲਾਂ ਤਾਂ ਰੌਗਿੰਗ 'ਚ ਸਫਾਈ ਹੋਣੀ ਆ, ਫਿਰ ਵੱਢਣ ਵੇਲੇ ਕਮੈਂਡ ਦੀ ਸਫਾਈ ਹੋਣੀ ਆ, ਫਿਰ ਪਾਉਣ ਵੇਲੇ ਟਰਾਲੀ ਦੀ ਸਫਾਈ ਹੋਣੀ ਆ, ਫਿਰ ਉਸ ਤੋਂ ਬਾਅਦ ਇੱਥੇ ਸਫਾਈ ਹੋਣੀ ਆ, ਫਿਰ ਕਿਤੇ ਜਾ ਕੇ ਕਿੰਨੇ ਥਾਵਾਂ ਤੋਂ ਦੀ ਲੰਘ ਕੇ ਫਿਰ ਇੱਕ ਬੀ ਬੋਰੀ 'ਚ ਪੈਣਾ ਜਿਹੜਾ ਕਿ ਕਿਸਾਨ ਦੇ ਖੇਤ 'ਚ ਬੀਜਿਆ ਜਾਣਾ।
ਹਾਂਜੀ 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 ਹਾਂਜੀ। ਕੰਬਾਈਨ ਦੀ ਸਫਾਈ ਹੋਣੀ ਹੈ ਜੀ, ਟਰਾਲੀ ਹੋਣੀ ਹੈ ਜੀ, ਇੱਥੇ ਸਫਾਈ ਹੋਣੀ ਹੈ ਜੀ। ਹਾਂਜੀ ਹਾਂਜੀ, ਫੇਰ ਬੀਜਿਆ ਜਾਣਾ।
ਤੁਸੀਂ ਇਹ ਦੇਖੋ।
ਅਲੱਗ-ਅਲੱਗ ਜਗ੍ਹਾ ਭਰਾਈ ਹੈ ਜੀ, ਜਿਵੇਂ ਉਹ ਵੈਰਾਈਟੀ ਭਰੀ ਜਾਂਦੇ ਆਪਾਂ ਜੀ, 372 ਆ, ਉਹਦੀ ਅੱਡ ਆ, 872 ਦੀ ਅੱਡ ਆ, ਵੀ ਇੱਕ ਦੂਜੇ ਦਾ ਬੀਜ ਵੀ ਮਿਕਸ ਨਾ ਹੋਵੇ ਇਹਦੇ ਵਿੱਚ ਜੀ,
ਹੂੰ ਹੂੰ। ਵੀ ਮੈਂ ਇਹ ਗੱਲ ਤੁਸੀਂ ਦੇਖੋ ਵੀ ਹੈਰਾਨੀ ਵਾਲੀ ਗੱਲ ਆ ਵੀ ਮੈਨੂੰ ਪਤਾ ਬਈ ਬੀ ਬੀਜਣ ਤੋਂ ਲੈ ਕੇ ਤੇ ਬੀ ਕਿਸਾਨ ਦੇ ਦੁਆਰਾ ਬੀਜਣ ਤੱਕ ਉਹ ਘੱਟੋ ਘੱਟ 50 ਵਾਰ ਸਾਫ਼ ਹੋ ਜਾਂਦਾ, ਫੇਰ ਕਿਤੇ ਜਾ ਕੇ ਉਹ ਇੱਕ ਕਿਸਾਨ ਦੇ ਕੰਮ ਦਾ ਵੀ ਬਣਦਾ।
ਦੂਰ ਦੂਰ। ਹਾਂਜੀ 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 ਹਾਂਜੀ। ਮੈਂ ਕੱਲ੍ਹ ਲੇਬਰ ਵਾਲਿਆਂ ਨਾਲ ਵੀ ਹੱਸ ਰਿਹਾ ਸੀ ਇਸ ਗੱਲ ਤੇ, ਮੈਂ ਕਿਹਾ ਦੇਖੋ ਇਹ ਲਾਸਟ ਵਾਰੀ ਗੱਟਾ ਫਾਰਮਰ ਦੇ ਹੱਥ ਜਾ ਕੇ ਖਤਮ ਹੋਣਾ, ਕਿੰਨੇ ਵਾਰੀ ਇਹਨੇ ਮੈਂ ਕਿਹਾ ਗੱਟੇ ਨੇ ਘੁੰਮ ਲਿਆ ਹੈ ਜੀ, ਤੇ ਇਹ ਚੀਜ਼ ਹੋ ਜਾਂਦੀ ਹੈ।
ਹੂੰ ਹੂੰ। ਹਾਂ, ਉਹ ਉੱਥੋਂ ਕਿਰਾਂ ਆਪਾਂ ਸਫਾਈ ਵਾਸਤੇ ਉਹ
ਨਹੀਂ, ਇਹ ਸਫਾਈ ਕਰਿਆ ਹੋਇਆ ਲਾਇਆ ਜੀ, ਇਹਦਾ ਦੜਾ ਕੱਟ ਕੇ ਇਹਨੂੰ ਭਰਨ ਲੱਗ ਰਹੀ ਜੀ ਆਪਾਂ, ਤੋਲ ਕੇ ਭਰਨ ਲੱਗ ਰਹੇ ਹਾਂ।
ਹੁਣ ਤੋਲ ਕੇ ਭਰ ਰਹੇ ਆ।
ਲੈ ਵੀ ਸੱਜਣੋ, ਕੋਈ ਵੀ ਬੰਦਾ ਨਾ ਬਾਈ ਹੁਣਾਂ ਦਾ ਸੰਪਰਕ ਨੰਬਰ ਲੈ ਲਓ, ਫੋਨ ਕਰ ਲਿਓ। ਜੇ ਕੋਈ ਵੀ ਵੀਰ ਭਾਈ ਬੀ ਲੈਣਾ ਚਾਹੁੰਦਾ ਵੀਰ ਹੁਣਾਂ ਤੋਂ, ਤੇ ਬਾਈ ਹੁਣਾਂ ਨਾਲ ਸੰਪਰਕ ਕਰ ਸਕਦਾ, ਕਿਸੇ ਵੀ ਟਾਈਮ ਫੋਨ ਕਰ ਸਕਦਾ। ਬਾਈ ਹੁਣਾਂ ਦੇ ਫੋਨ ਹਰ ਵਕਤ ਖੁੱਲੇ ਆ, ਕਿਉਂਕਿ ਆਹ ਸੀਜ਼ਨ ਹੈ, ਸੀਜ਼ਨ ਦੇ ਟਾਈਮ ਕੋਈ ਛੁੱਟੀ ਨਹੀਂ, ਹਰ ਵਕਤ ਇਹਨਾਂ ਦੀ ਟੀਮ ਹਾਜ਼ਰ ਬੈਠੀ।
ਹਾਂਜੀ। ਹਾਂਜੀ। ਹਾਂਜੀ।